ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਇੱਕ ਪਾਸੇ DIG ਹਰਚਰਨ ਸਿੰਘ ਭੁੱਲਰ ਹੋਣਾ ਦੇ ਵਕੀਲ ਇਹ ਕਹਿੰਦੇ ਆ ਵੀ ਸੀਬੀਆਈ ਨੇ ਜਿਹੜੀ ਇਹ ਗ੍ਰਿਫਤਾਰੀ ਕੀਤੀ ਹੈ, ਇਹ ਤਾਂ ਉਹਨਾਂ ਦਾ ਅਧਿਕਾਰ ਖੇਤਰ ਹੀ ਨਹੀਂ ਬਣਦਾ। ਮਾਨਯੋਗ ਹਾਈ ਕੋਰਟ ਜਾਂਦੇ ਆ, ਉੱਥੋਂ ਬੇਲ ਰਿਫਿਊਜ਼ ਹੋ ਜਾਂਦੀ ਆ, ਫਿਰ ਸੁਪਰੀਮ ਕੋਰਟ ਜਾਂਦੇ ਆ, ਉੱਥੇ ਅਰਜ਼ੀ ਤੇ ਸੁਣਵਾਈ ਨਹੀਂ ਹੁੰਦੀ ਤੇ ਆਖਰਕਾਰ ਇਹ ਫਿਰ ਸੀਬੀਆਈ ਕੋਰਟ 'ਚ ਹੀ ਚਲੇ ਜਾਂਦੇ ਆ ਬਈ ਸੀਬੀਆਈ ਕੋਰਟ ਜਿਹੜੀ ਆ ਉਹ ਫੈਸਲਾ ਕਰੇ ਬਈ DIG ਭੁੱਲਰ ਦੀ ਜਿਹੜੀ ਗ੍ਰਿਫਤਾਰੀ ਹੈ ਜਾਇਜ਼ ਹੈ ਜਾਂ ਨਜਾਇਜ਼ ਹੈ ਤੇ ਨਾਲੇ ਬੇਲ ਦਿੱਤੀ ਜਾਵੇ। ਵੈਸੇ ਇਹ ਬੜਾ ਮਾਮਲਾ ਜਿਹੜਾ ਇਹ ਦਿਲਚਸਪ ਜਿਹਾ ਮਾਮਲਾ ਹੋ ਗਿਆ ਬਈ ਸੀਬੀਆਈ ਜਿਹਦੇ ਖਿਲਾਫ ਇਹ ਆਵਾਜ਼ ਬੁਲੰਦ ਕਰ ਰਿਹਾ ਵੀ ਸਾਨੂੰ ਇਹ ਗ੍ਰਿਫਤਾਰ ਨਹੀਂ ਕਰ ਸਕਦੇ, ਪੰਜਾਬ ਇਹਨਾਂ ਦਾ ਅਧਿਕਾਰ ਖੇਤਰ ਨਹੀਂ ਹੈਗਾ, ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ, ਤੇ ਦੂਜੇ ਪਾਸੇ ਸੀਬੀਆਈ ਅਦਾਲਤ 'ਚ ਜਾਂਦੇ ਆ। ਇਹ ਵੀ ਤੁਹਾਤੋਂ ਸਮਝਦੇ ਆ ਵੀ ਸੀਬੀਆਈ ਅਦਾਲਤ ਦਾ ਆਖਰਕਾਰ ਰੁਖ ਕਿਉਂ ਕਰਨਾ ਪਿਆ। ਦੂਜੇ ਪਾਸੇ ਭੱਟੀ ਸਾਹਿਬ, ਅਮਰੀਕਾ ਦੇ ਵਿੱਚ ਜਦੋਂ ਸਾਡੇ ਪੰਜਾਬੀ ਜਾਂਦੇ ਆ ਨਾ, ਪੰਜਾਹ ਲੱਖ ਤੋਂ ਲੈ ਕੇ ਅੱਸੀ ਲੱਖ, ਨੱਬੇ ਲੱਖ ਕਰੋੜ ਰੁਪਈਆ ਆਮ ਹੀ ਲਾ ਦਿੰਦੇ ਆ ਔਰ ਇਸੇ ਆਸਤੇ ਜਾਂਦੇ ਆ ਅਮਰੀਕਾ ਦੇ ਵਿੱਚੋਂ ਬਾਰਡਰ ਟੱਪਦੇ ਆ, ਜੰਗਲ ਦਾ ਰਸਤਾ ਨਿਕਲ ਕੇ ਜਾਂਦੇ ਆ ਵੀ ਆਖਰਕਾਰ ਦੇਰ ਸਵੇਰ ਕਿਸੇ ਦਿਨ, ਬਾਰੀ ਸਾਲੀ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ, ਕਹਿੰਦੇ ਕਿਸੇ ਦਿਨ ਸੁਣੀ ਜਾਊਗੀ, ਅਮਰੀਕਾ ਦਾ ਗ੍ਰੀਨ ਕਾਰਡ ਮਿਲ ਜਾਊਗਾ ਤੇ ਨਾਲੇ ਉੱਥੋਂ ਦਾ ਪਾਸਪੋਰਟ ਮਿਲ ਜਾਊਗਾ। ਪਰ ਆ ਟਰੰਪ ਸਾਹਿਬ ਨੇ ਨਵਾਂ ਹੀ ਫਰਮਾਨ ਜਾਰੀ ਕਰ ਦਿੱਤਾ, ਕਹਿੰਦੇ ਵੀ ਜਿੰਨੇ ਸ਼ਰਨਾਰਥੀ ਆਏ ਆ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ, ਪਰ ਅਸੀਂ ਉਹਨਾਂ ਨੂੰ ਨਾਗਰਿਕਤਾ ਨਹੀਂ ਦੇ ਸਕਦੇ, ਪਰ ਹੋਰ ਦੇਸ਼ਾਂ ਦੇ ਵਿੱਚ ਭੇਜ ਦਾਂਗੇ। ਉਹ ਜਿਹੜੇ ਦੇਸ਼ਾਂ 'ਚ ਭੇਜਣ ਦੀ ਗੱਲ ਕਰ ਰਹੇ ਆ ਉਹਦੇ ਵਿੱਚ ਯੁਗਾਂਡਾ, ਹਾਂਜੀ, ਨਾਲ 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 ਇਹਨਾਂ ਦੇ ਜਿਹੜੇ ਦੇਸ਼ ਛੋਟੇ ਛੋਟੇ ਹੋਰ ਹੈਗੇ ਆ, ਜਿਹੜੇ ਜੰਗਲਾਂ 'ਚੋਂ ਇਹ ਮੁੰਡੇ ਨਿਕਲ ਕੇ ਜਾਂਦੇ ਆ, ਕਹਿੰਦੇ ਉਹਨਾਂ 'ਚ ਹੀ ਭੇਜ ਦਿਓ, ਉੱਥੋਂ ਦੀ ਨਾਗਰਿਕਤਾ ਲੈ ਲਓ। ਤੇ ਇਹ ਵੀ ਬੜਾ ਮਾਮਲਾ ਹੈਗਾ ਵੀ ਪੰਜਾਬ ਦੇ ਵਿੱਚ ਤੇ ਏਜੰਟਾਂ ਦੀਆਂ ਪੌਂ ਬਾਰਾਂ ਨੇ, ਉਹ ਤੇ ਪੰਜਾਹ ਲੱਖ ਤੋਂ ਲੈ ਕੇ ਕਰੋੜ ਰੁਪਈਆ ਲੈਂਦੇ ਆ ਵੀ ਅਮਰੀਕਾ ਦਾ ਤੁਹਾਨੂੰ ਵੀਜ਼ਾ ਲਵਾ ਦਿੰਦੇ ਆ ਤੇ ਤੁਸੀਂ ਉੱਥੇ ਜਾਓ ਤੇ ਨਾਗਰਿਕਤਾ ਹਾਸਲ ਕਰੋ। ਤੀਜਾ ਬੜਾ ਅਹਿਮ ਮਾਮਲਾ ਭੱਟੀ ਸਾਹਿਬ, ਬਈ ਵੀਰ ਬਾਲ ਦਿਵਸ ਨੂੰ ਲੈ ਕੇ ਇੱਕ ਵਿਵਾਦ ਜਿਹੜਾ ਥੰਮਣ ਦਾ ਨਾਂ ਨਹੀਂ ਲੈ ਰਿਹਾ। ਹੁਣ ਇਹ ਵਿਵਾਦ ਜਿਹੜਾ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਨਾਲ ਆ ਜੁੜਿਆ। ਭਾਜਪਾ ਦੇ ਸਪੋਕਸਪਰਸਨ ਹੈ ਪ੍ਰਿਤਪਾਲ ਸਿੰਘ ਬੱਲੀਏਵਾਲ, ਉਹ ਕਹਿੰਦੇ ਵੀ ਜਦੋਂ ਇਸ ਮਾਮਲੇ ਦੇ ਬਾਰੇ ਕਮੇਟੀ ਬਣਾਈ ਜਾ ਰਹੀ ਸੀ, ਜਦੋਂ ਇੱਕ ਕਮੇਟੀ ਨੇ ਇਹ ਫੈਸਲਾ ਕੀਤਾ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਿਹੜਾ ਸਮਰਪਿਤ ਇੱਕ ਪ੍ਰੋਗਰਾਮ ਕਰਾਇਆ ਜਾਏਗਾ ਤੇ ਜਦੋਂ ਵੀਰ ਬਾਲ ਦਿਵਸ ਨਾਂ ਰੱਖਣਾ ਸੀ ਤੇ ਕਹਿੰਦੇ ਸੁਖਬੀਰ ਬਾਦਲ ਤੇ ਮਨਜੀਤ ਸਿੰਘ ਜੀਕੇ ਨੇ ਬਕਾਇਦਾ ਤੌਰ ਤੇ ਹਾਮੀ ਭਰੀ ਸੀ। ਇਹ ਮਾਮਲੇ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਭੱਟੀ ਸਾਹਿਬ, DIG ਭੁੱਲਰ ਹੋਣੀ ਹੁਣ ਸੀਬੀਆਈ ਕੋਰਟ 'ਚ ਗਏ ਆ ਜੀ।
ਹੂੰ ਵੇਖੋ, DIG ਭੁੱਲਰ ਦੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਇਹਦੇ ਤੇ ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਸਕ੍ਰੈਪ ਦਾ ਕਾਰੋਬਾਰੀ ਸੀ ਆਕਾਸ਼ ਬੱਤਾ, ਉਹਦੇ ਵੱਲੋਂ ਸ਼ਿਕਾਇਤ ਲਈ ਗਈ ਸੀ।
ਤੇ ਉਹ ਆਕਾਸ਼ ਬੱਤਾ ਨਾਲ ਜਿਹੜੀ ਡੀਲ ਕੀਤੀ ਸੀ ਅੱਠ ਲੱਖ ਰੁਪਏ ਦੀ, ਉਹ ਦੋ ਹਜ਼ਾਰ ਤੇਈ ਦੇ ਵਿੱਚ ਆਕਾਸ਼ ਬੱਤਾ ਦੇ ਖਿਲਾਫ ਇੱਕ ਕੇਸ ਦਰਜ ਸੀ, ਉਹਨੂੰ ਸੈਟਲ ਕਰਨ ਵਾਸਤੇ ਪੈਸੇ ਲਏ ਜਾ ਸੀ। ਤੇ ਸੋਲਾਂ ਅਕਤੂਬਰ ਨੂੰ ਭੁੱਲਰ ਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਨਾਲ ਇਹਦੇ ਜਿਹੜਾ ਹੈਗਾ ਸੀ ਜਿਹੜਾ ਇਹਦਾ ਆਪਣਾ ਟਾਊਟ ਕ੍ਰਿਸ਼ਨ ਨੂੰ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਉਹਨੂੰ ਕੀਤਾ ਗਿਆ, ਮੁੜ ਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਸਤਾਰਾਂ ਅਕਤੂਬਰ ਨੂੰ ਸਪੈਸ਼ਲ ਸੀਬੀਆਈ ਕੋਰਟ ਨੇ ਭੁੱਲਰ ਤੇ ਕ੍ਰਿਸ਼ਨ ਸੋਲਾਂ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ। ਅਠਾਰਾਂ ਅਕਤੂਬਰ ਨੂੰ ਭੁੱਲਰ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇਈ ਅਕਤੂਬਰ ਨੂੰ ਸੀਬੀਆਈ ਨੇ ਚੰਡੀਗੜ੍ਹ ਦੀ ਕੋਠੀ ਤੇ ਦੁਬਾਰਾ ਰੇਡ ਕੀਤੀ ਤੇ ਉੱਥੇ ਪੁੱਛ ਪੜਤਾਲ ਕਰਨ ਤੋਂ ਬਾਅਦ ਕੋਠੀ ਦੀ ਪੈਮਾਇਸ਼ ਵੀ ਕੀਤੀ ਵੀ ਇਹ ਕਿੰਨੇ ਕਰੋੜ ਦੀ ਬਣਦੀ ਹੈ। ਚੌਵੀ ਅਕਤੂਬਰ ਨੂੰ ਉਹਨਾਂ ਦੇ ਮਾਛੀਵਾੜਾ ਦਾ ਫਾਰਮ ਬਣਾਇਆ ਸੀ, ਉਹਨਾਂ ਉਹਦੇ ਤੇ ਅਟੈਕ ਕੀਤਾ, ਉੱਥੋਂ ਵਿਦੇਸ਼ੀ ਸ਼ਰਾਬ ਵੀ ਬਰਾਮਦ ਹੋਈ ਤੇ ਵਿਦੇਸ਼ੀ ਘੜੀਆਂ ਵੀ ਬਰਾਮਦ ਹੋਈਆਂ ਤੇ ਉਹਦੇ ਨਾਲ ਕੁਝ ਚਾਬੀਆਂ ਜਿਹੜੀਆਂ ਵਿਦੇਸ਼ੀ ਗੱਡੀਆਂ ਸੀ ਉਹਨਾਂ ਦੀਆਂ ਬਰਾਮਦ ਕੀਤੀਆਂ, ਗੱਡੀਆਂ ਬਰਾਮਦ, ਚਾਬੀਆਂ ਬਰਾਮਦ ਕੀਤੀਆਂ ਗਈਆਂ। ਉਨੱਤੀ ਅਕਤੂਬਰ ਨੂੰ ਜਿਹੜੀ ਉਨੱਤੀ ਅਕਤੂਬਰ ਨੂੰ ਪੰਜਾਬ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਕਰਤਾ ਹੈ। ਉੱਥੇ ਮੁੜ ਕੇ ਸੀਬੀਆਈ ਤੇ ਵਿਜੀਲੈਂਸ ਆਹਮੋ ਸਾਹਮਣੇ ਹੋ ਗਈ, ਉਹ ਕਹਿੰਦੇ ਅਸੀਂ ਰਿਮਾਂਡ ਲੈਣਾ, ਉਹ ਕਹਿੰਦੇ ਅਸੀਂ ਰਿਮਾਂਡ ਲੈਣਾ, ਪਰ ਕੋਰਟ ਨੇ ਕਿਹਾ ਵੀ ਨਹੀਂ, ਇਹ ਸੀਬੀਆਈ ਰਿਮਾਂਡ ਲੈ ਕੇ ਆਪਣੀ ਪਹਿਲਾਂ ਜਾਂਚ ਕੰਪਲੀਟ ਕਰੇਗੀ, ਬਾਅਦ ਸੋਚਾਂਗੇ ਆਪਾਂ। ਇਕੱਤੀ ਅਕਤੂਬਰ ਨੂੰ ਫਿਰ ਚੌਦਾਂ ਦਿਨ ਦੀ ਇਹਨਾਂ ਨੂੰ ਫਿਰ ਨਿਆਂਇਕ ਹਿਰਾਸਤ ਭੇਜ ਦਿੱਤਾ ਜਾਂਦਾ ਵਾ। ਇੱਕ ਨਵੰਬਰ ਨੂੰ ਫਿਰ ਇਹਨਾਂ ਨੂੰ ਰਿਮਾਂਡ ਤੇ ਲਿਆ ਜਾਂਦਾ ਵਾ, ਪੰਜ ਦਿਨ ਦਾ ਰਿਮਾਂਡ ਦਾ, ਛੇ ਨੂੰ ਇਹਨਾਂ ਦਾ ਰਿਮਾਂਡ ਪੰਜ ਦਿਨ ਦਾ ਹੋਰ ਵੱਧ ਜਾਂਦਾ। ਇਹਨਾਂ ਦੇ ਸਾਢੇ ਸੱਤ ਕਰੋੜ ਰੁਪਈਆ ਨਗਦ ਜਿਹੜਾ ਬਰਾਮਦ ਕੀਤਾ ਗਿਆ। ਫਿਰ ਜਿਹੜੀਆਂ ਘੜੀਆਂ ਸ਼ਰਾਬ ਦੀ ਆਪਾਂ ਗੱਲ ਕੀਤੀ ਆ, ਉਹ ਚੀਜ਼ਾਂ ਨੂੰ ਲੈ ਕੇ ਸੀ ਇਹ ਭੁੱਲਰ ਸਾਹਿਬ ਜਿਹੜੇ ਬੜੇ ਕਸੂਤੇ ਫਸ ਗਏ। ਇਹਨਾਂ ਨੇ ਆਪਣੀ ਬੇਲ ਅਪਲਾਈ ਕੀਤੀ ਸੀ ਹਾਈ ਕੋਰਟ ਦੇ ਵਿੱਚ ਬੇਲ ਵਾਸਤੇ, ਤੇ ਹਾਈ ਕੋਰਟ ਨੇ ਇੱਥੋਂ ਤੱਕ ਕਹਿਤਾ ਸੀਬੀਆਈ ਨੂੰ ਵੀ ਜਦੋਂ ਤੁਹਾਡੀ ਜਾਂਚ ਕੰਪਲੀਟ ਹੋ ਗਈ ਹੈ, ਚਲਾਨ ਵੀ ਪੇਸ਼ ਹੋ ਗਿਆ, ਤੇ ਫਿਰ ਤੁਸੀਂ ਕਿਉਂ ਇਹਦੀ ਜਿੱਦ ਕਰ ਰਹੇ ਹੋ, ਤੁਸੀਂ ਕਿਉਂ ਕਹਿ ਰਹੇ ਹੋ ਵੀ ਨਹੀਂ ਵੀ ਸਾਨੂੰ ਇਹਦੀ ਉਹ ਜ਼ਮਾਨਤ ਦਾ ਵਿਰੋਧ ਕਰ ਰਹੇ ਹੋ। ਉੱਥੋਂ ਇੰਝ ਲੱਗਦਾ ਸੀ ਵੀ ਸ਼ਾਇਦ ਜ਼ਮਾਨਤ ਮਿਲ ਜੂ, ਲੇਕਿਨ ਉਹਨਾਂ ਨੇ ਜ਼ਮਾਨਤ ਦਾ ਕੋਈ ਇਹਨਾਂ ਦਾ ਕੋਈ ਖਾਸ ਦੱਸਿਆ ਨਹੀਂ ਵੀ ਇਹਨਾਂ ਨੂੰ ਜ਼ਮਾਨਤ ਕਿਉਂ ਨਹੀਂ। ਉਹਨੇ ਇੱਕੋ ਗੱਲ ਕਹੀ ਵੀ ਨਹੀਂ ਵੀ ਇਹ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ। ਹੁਣ ਇਹਨਾਂ ਦੇ ਵਕੀਲ ਮੁੜ ਕੇ ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਨੇ ਵੀ ਇਹਨਾਂ ਦੀ ਕਿਸੇ ਵੀ ਕੇਸ ਦੇ ਵਿੱਚ ਸੁਣਵਾਈ ਕਰਨ ਤੋਂ ਇਨਕਾਰ ਕਰਤਾ ਸੀ। ਹਾਲ ਦੀ ਘੜੀ ਦੇ ਕਿਸੇ ਪ੍ਰਕਾਰ ਦੀ ਕੋਈ ਸੁਣਵਾਈ ਨਹੀਂ ਹੋ ਸਕਦੀ। ਦੋ ਰਸਤੇ ਉਹਨਾਂ ਵਾਸਤੇ ਵੱਡੇ ਸੀ, ਇੱਕ ਸੁਪਰੀਮ ਕੋਰਟ ਤੇ ਇੱਕ ਹਾਈ ਕੋਰਟ, ਤੇ ਦੋਵਾਂ ਦੇ ਵਿੱਚੋਂ ਰਾਹਤ ਨਹੀਂ ਮਿਲੀ। ਹੁਣ ਉਹਨਾਂ ਦੇ ਭੌਂਕੇ ਜਿਹੜੇ ਵਿਕਰਮ ਚੌਧਰੀ ਉਹਨਾਂ ਦੇ ਆਪਣੇ ਵਕੀਲ ਨੇ, ਉਹਨਾਂ ਨੇ ਸੀਬੀਆਈ ਦੀ ਕੋਰਟ ਦੇ ਵਿੱਚ ਆਪਣੀ ਐਪਲੀਕੇਸ਼ਨ ਦਾਇਰ ਕੀਤੀ ਵੀ ਸਾਨੂੰ ਇੱਥੋਂ ਜ਼ਮਾਨਤ ਮਿਲ ਜਾਵੇ। ਦੇ ਸਕਦੀ ਸੀਬੀਆਈ ਕੋਰਟ? ਕਿਉਂ ਦੇ ਸਕਦੀ ਹੈ? ਵੀ ਜਦੋਂ ਜਾਂਚ ਕੰਪਲੀਟ ਹੋ ਗਈ ਆ, ਉਹਨਾਂ ਦੀ ਇਨਵੈਸਟੀਗੇਸ਼ਨ ਕੰਪਲੀਟ ਹੋ ਗਈ ਆ, ਚਲਾਨ ਤੁਸੀਂ ਪੇਸ਼ ਕਰਦਾ, ਬਾਕੀ ਕੀ ਰਹਿ ਗਿਆ?
ਇਹਦੇ ਵਿੱਚ ਹੁਣ ਸੀਬੀਆਈ ਜਿਹੜੀ ਆ, ਸੀਬੀਆਈ ਕੋਰਟ ਦੇ ਵਿੱਚ ਕੱਲ੍ਹ ਨੂੰ ਸੁਣਵਾਈ ਹੋਊਗੀ। ਕੱਲ੍ਹ ਤੋਂ ਬਾਅਦ ਸੁਣਵਾਈ ਕਰਨ ਤੋਂ ਬਾਅਦ ਫਿਰ ਸੀਬੀਆਈ ਆਪਣਾ ਰਿਕਾਰਡ ਪੇਸ਼ ਕਰੇਗੀ, ਫਿਰ ਦੱਸੇਗੀ ਕਿਉਂ ਨਹੀਂ ਜ਼ਮਾਨਤ ਦਿੱਤੀ ਜਾ ਸਕਦੀ, ਫਿਰ ਹਾਈ ਕੋਰਟ ਜਿਹੜੀ ਫੰਕਸ਼ਨਿੰਗ ਉਹ ਦੱਸੇਗੀ ਕਿ ਉਹ ਹਾਈ ਕੋਰਟ ਨੇ ਜਿਹੜਾ ਸੀ ਇਹਦੇ ਤੇ ਕੋਈ ਖਾਸ ਆਪਣਾ ਰਿਐਕਸ਼ਨ ਨਹੀਂ ਦਿੱਤਾ, ਜਿਹਦੇ ਉੱਤੇ ਇਸ ਕਰਕੇ ਆਸ ਹੈਗੀ। ਤੇ ਸੁਪਰੀਮ ਕੋਰਟ ਇੱਕੋ ਗੱਲ ਕਹਿਤੀ ਵੀ ਤੁਹਾਡਾ ਜੇ ਮਾਮਲੇ ਹਾਈ ਕੋਰਟ ਚੱਲਦੇ ਨੇ, ਪਹਿਲਾਂ ਉਹ ਨਿਪਟਾ ਕੇ ਉਹ ਫਿਰ ਤੁਹਾਡੀ ਸੁਣਵਾਈ ਕਰਾਂਗੇ। ਇਸ ਕਰਕੇ ਭੁੱਲਰ ਸਾਹਿਬ ਨੂੰ ਜਿਹੜਾ ਹਰਚਰਨ ਸਿੰਘ ਭੁੱਲਰ ਸੀ DIG, ਜਿਨ੍ਹਾਂ ਨੂੰ ਰਿਸ਼ਵਤ ਦੇ ਕੇਸ ਦੇ ਵਿੱਚ, ਭ੍ਰਿਸ਼ਟਾਚਾਰ ਦੇ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਵਾ, ਉਹਨਾਂ ਦੀ ਕੱਲ੍ਹ ਨੂੰ ਪੋਸੀਬਿਲਿਟੀ ਹੈ ਵੀ ਸੀਬੀਆਈ ਕੋਈ ਰਾਹਤ ਦੇ ਦੇਵੇ ਜਾਂ ਹੋਰ ਦੋ ਚਾਰ ਦਿਨ ਬਾਅਦ ਰਾਹਤ ਦੇ ਦੇਵੇ, ਉਹਨਾਂ ਦਾ ਹੱਕ ਬਣਦਾ ਰਾਹਤ ਲੈਣ ਦਾ। ਜਦੋਂ ਕੇਸ ਕੰਪਲੀਟ ਹੋ ਗਿਆ ਵਾ, ਕੇਸ ਦੇ ਵਿੱਚ ਹੁਣ ਕੇਸ ਦੀਆਂ ਗਵਾਹੀਆਂ ਹੋਣੀਆਂ ਨੇ, ਬਾਕੀ ਕੁਛ ਨਹੀਂ ਰਹਿ ਗਿਆ, ਤੇ ਫਿਰ ਬੇਲ ਲੈਣਾ ਉਹਦਾ ਹੱਕ ਬਣਦਾ ਜੀ। ਜੀ
ਭੱਟੀ ਸਾਹਿਬ, ਸੱਚ ਇੱਕ ਖਬਰ ਤੇ ਬੜੀ ਮਹੱਤਵਪੂਰਨ ਰਹਿ ਹੀ ਗਈ, ਆਪਾਂ ਸਲਾਹ ਵੀ ਕੀਤੀ, ਆਪਾਂ ਉਹ ਖਬਰ ਦੇਖੀ ਵੀ ਆ। ਉਹ ਪੁਨਰ ਸੁਰਜੀਤ ਅਕਾਲੀ ਦਲ 'ਚ ਹੁਣ ਕੀ ਹੋ ਗਿਆ? ਹਾਲੇ ਤੁਹਾਡੀ ਗੱਲ ਵੀ ਹੋਈ ਸੀ ਥੋੜੇ ਦਿਨ ਪਹਿਲਾਂ ਸਾਰਿਆਂ ਦੇ ਨਾਲ, ਉਦੋਂ ਤੱਕ ਤੇ ਸਭ ਕੁਝ ਠੀਕ ਠਾਕ ਸੀ, ਮੈਨੂੰ ਅਚਾਨਕ ਹੀ ਚੇਤਾ ਆ ਗਿਆ।
ਵੇਖੋ, ਦੋ ਵਿਅਕਤੀਆਂ ਨੇ ਜਿਨ੍ਹਾਂ ਨੇ ਅਸਤੀਫਾ ਦਿੱਤਾ, ਉਹਨਾਂ ਵਿਅਕਤੀਆਂ ਦੀ ਬਹੁਤੀ ਕੋਈ ਵੁੱਕਤ ਨਹੀਂ ਹੈਗੀ, ਕੋਈ ਲੀਡਰ ਨਹੀਂ, ਕੋਈ ਕਾਰੋਬਾਰੀ ਨਹੀਂ, ਕੋਈ ਕੁਛ ਨਹੀਂ ਉਹਨਾਂ ਦੇ ਦਿੱਤਾ ਗਿਆ, ਤੇ ਉਹਦੇ ਨਾਲ ਬਹੁਤਾ ਕੋਈ ਉਹਨਾਂ ਨੂੰ ਫਰਕ ਨਹੀਂ ਪੈਂਦਾ ਪੁਨਰ ਸੁਰਜੀਤ ਅਕਾਲੀ ਦਲ ਨੂੰ। ਇਹੋ ਜਿਹੇ ਅਸਤੀਫੇ ਤੇ ਰੋਜ਼ ਹੀ ਪਾਰਟੀਆਂ 'ਚ ਕੋਈ ਨਾ ਕੋਈ ਹੁੰਦੇ ਨੇ, ਕਦੀ ਸੁਖਬੀਰ ਸਿੰਘ ਬਾਦਲ ਦਾ ਕੋਈ ਬੰਦਾ ਦੇ ਗਿਆ, ਕੋਈ ਦੂਜਾ ਦੇ ਗਿਆ, ਉਹ ਉਹਦੀ ਗੱਲ ਨਹੀਂ। ਲੇਕਿਨ ਲੀਡਰ ਜਿਹੜੇ ਉਹ ਸਾਰੇ ਇੱਕ ਇੱਕ ਗੱਲ ਤੇ ਇਹ ਸਾਰੇ ਰਾਜੀ ਨੇ ਵੀ ਸੁਖਬੀਰ ਸਿੰਘ ਬਾਦਲ ਆਪਣੀ ਜਿੱਦ ਛੱਡ ਦੇਵੇ, ਆਪਣੀ ਪ੍ਰਧਾਨਗੀ ਤੋਂ ਪਾਸੇ ਹੋ ਜਾਵੇ ਤੇ ਪੰਥਕ ਏਕਤਾ ਹੋ ਸਕਦੀ, ਇਸ ਗੱਲ ਤੇ ਸਾਰੇ ਰਾਜੀ। ਕੱਲ ਗਗਨਦੀਪ ਸਿੰਘ ਅੱਗ ਤੇ ਪਾਣੀ ਇਕੱਠੇ ਸੀਗੇ, ਗਗਨਦੀਪ ਸਿੰਘ ਬਰਨਾਲਾ ਪਰਿਵਾਰ ਤੇ ਢੀਂਡਸਾ ਪਰਿਵਾਰ ਇੱਕ ਮੰਚ ਤੇ ਇਕੱਠੇ ਸੀ, ਗੋਬਿੰਦ ਸਿੰਘ ਲੌਂਗੋਵਾਲ ਇਕੱਠੇ ਸੀ, ਇਹਨਾਂ ਸਾਰਿਆਂ ਦੇ ਇੱਕ ਮੰਚ ਤੇ ਇਕੱਠੇ ਹੋਣਾ, ਇਹਦਾ ਮਤਲਬ ਇਹ ਆ
ਹੂੰ।
ਵੀ ਸਾਰੇ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਨ ਵਾਸਤੇ ਰਾਜੀ ਹੈਗੇ। ਦੂਸਰੇ ਪਾਸੇ ਇਹਨਾਂ ਨੇ ਆਪਣੀ ਪਾਰਟੀ ਨੂੰ ਹੁਣ ਹੋਰ ਤੇਜ਼ ਕਰਨ ਵਾਸਤੇ ਇੱਕ ਪੰਜ ਮੈਂਬਰੀ ਕਮੇਟੀ ਨਵੀਂ ਬਣਾਈ ਹੈ। ਪਹਿਲੀ ਕਮੇਟੀ ਜਿਹੜੀ ਬਣਾਈ ਸੀ ਉਹਨਾਂ ਨੂੰ ਕਿਹਾ ਗਿਆ ਸੀਗਾ ਵੀ ਤੁਸੀਂ ਜ਼ਿਲ੍ਹਾ ਜਿਹੜੀ ਜ਼ਿਲ੍ਹਾ ਕਮੇਟੀਆਂ ਬਣਾ ਕੇ ਤੇ ਉਹਦੀ ਰਿਪੋਰਟ ਤੁਰੰਤ ਪ੍ਰਧਾਨ ਨੂੰ ਦਿਓ ਤਾਂ ਕਿ ਉਹਨਾਂ ਦੀ ਅਨਾਉਂਸਮੈਂਟ ਕਰਕੇ ਤੇ ਜੰਗੀ ਪੱਧਰ ਤੇ ਪ੍ਰਚਾਰ ਸ਼ੁਰੂ ਕੀਤਾ ਜਾਵੇ। ਪਹਿਲੀ ਕਮੇਟੀ ਨੇ ਤਿੰਨ ਮਹੀਨੇ ਚ ਕਹਿੰਦੇ ਹੁੰਦੇ ਗੋੜੇ ਚੋਂ ਪੂਣੀ ਤੱਕ ਨਹੀਂ ਕੱਢੀ, ਤੇ ਹੁਣ ਨਵੀਂ ਕਮੇਟੀ ਬਣਾਈ ਗਈ ਜਿਹਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਪਾਏ ਗਏ ਨੇ, ਸੁੱਚਾ ਸਿੰਘ ਛੋਟੇਪੁਰ ਪਾਏ ਗਏ ਨੇ, ਸੰਤਾ ਸਿੰਘ ਮੈਦਪੁਰੀ ਪਾਏ ਗਏ ਨੇ, ਗੁਰਪ੍ਰਤਾਪ ਸਿੰਘ ਵਡਾਲਾ ਤੇ ਜਸਟਿਸ ਨਿਰਮਲ ਸਿੰਘ। ਇਹ ਪੰਜ ਮੈਂਬਰੀ ਕਮੇਟੀ ਆ ਤੇ ਇਹਨਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਕੱਤੀ ਦਸੰਬਰ ਤੱਕ ਕਮੇਟੀਆਂ ਫਾਰਮ ਕਰਕੇ ਉਹ ਕੰਮ ਪੂਰਾ ਕਰੋ ਤੇ ਉਹਨੂੰ ਆ ਕੇ ਜਿਹੜਾ ਸੀ ਤੁਸੀਂ ਦੱਸੋ ਇਹਨਾਂ ਨੂੰ ਆਪਣਿਆਂ ਨੂੰ, ਆਪਣੇ ਪ੍ਰਧਾਨ ਨੂੰ ਆ ਕੇ ਦੱਸੋ ਇਹਦੇ ਬਾਰੇ 'ਚ, ਤਾਂ ਕਿ ਪਹਿਲੀ ਜਨਵਰੀ ਤੋਂ ਜ਼ਿਲ੍ਹਾਵਾਰ ਮੀਟਿੰਗਾਂ ਸ਼ੁਰੂ ਕੀਤੀਆਂ ਜਾਣ।
ਕਿਉਂਕਿ ਜਿੰਨਾ ਚਿਰ ਤੁਸੀਂ ਕੋਈ ਪਾਰਟੀ ਲੋਕਾਂ 'ਚ ਨਹੀਂ ਜਾਂਦੀ, ਲੋਕਾਂ 'ਚ ਰਹਿੰਦੀ ਨਹੀਂ, ਆਪਣਾ ਏਜੰਡਾ ਨਹੀਂ ਦੱਸਦੀ, ਓਨਾ ਚਿਰ ਕਿਸੇ ਵੀ ਪਾਰਟੀ ਦਾ ਕੋਈ ਆਧਾਰ ਪਤਾ ਬਣਦਾ ਨਹੀਂ। ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚੋਂ ਵੇਖੋ ਨਾ, ਅੱਜ ਦੀ ਡੇਟ ਦੇ ਵਿੱਚ ਜਿਹੜੇ ਪਹਿਲਾਂ ਬਰਾੜ ਸੀਗੇ, ਚਰਨਜੀਤ ਸਿੰਘ ਬਰਾੜ, ਮੈਂ ਅੱਜ ਵੀ ਕਹਿੰਦਾ ਚਰਨਜੀਤ ਸਿੰਘ ਬਰਾੜ ਨੂੰ ਕੋਈ ਵੱਡੀ ਜ਼ਿੰਮੇਵਾਰੀ ਸੌਂਪੀ ਜਾਵੇ ਤੇ ਸਭ ਤੋਂ ਵਧੀਆ ਰਹੂ। ਉਹ ਬੰਦਾ
ਨਾਲੇ ਕਹਿੰਦੇ ਇੱਕ ਵਰਕਿੰਗ ਪ੍ਰਧਾਨ ਵੀ ਲਾਉਣਾ।
ਨਹੀਂ, ਵਰਕਿੰਗ ਪ੍ਰਧਾਨ ਇੱਕ ਨਹੀਂ ਦੋ ਵੀ ਲਾ ਸਕਦੇ ਸੀ। ਵਰਕਿੰਗ ਪ੍ਰਧਾਨ ਲਾਉਣਾ ਸੀਗਾ, ਜੇ ਕਿਤੇ ਇੱਕ ਦਿਨ ਪਹਿਲਾਂ ਬਿਆਨ ਨਾ ਦਿੰਦੇ ਮਨਪ੍ਰੀਤ ਇਆਲੀ, ਤੇ ਇਹ ਪੱਕਾ ਸੀ ਉਹ ਮੀਟਿੰਗ ਜਿਹੜੀ ਹੋਈ ਸੀ ਉਹਦੇ ਵਿੱਚ ਮਨਪ੍ਰੀਤ ਇਆਲੀ ਨੂੰ ਵਰਕਿੰਗ ਪ੍ਰਧਾਨ ਲਾਇਆ ਜਾਣਾ ਸੀਗਾ।
ਹੂੰ
ਲੇਕਿਨ ਇਆਲੀ ਸਾਹਿਬ ਨੇ ਪਹਿਲਾਂ ਦੇ ਕੇ ਬਿਆਨ ਦੇ ਕੇ ਜਿੱਥੇ ਪਾਰਟੀ ਨੂੰ ਨੁਕਸਾਨ ਪਹੁੰਚਾਇਆ ਉੱਥੇ ਆਪਣੀ ਆਭਾ ਵੀ ਘਟਾਈ, ਮੁੜ ਕੇ ਬਾਅਦ ਚ ਮੁੱਕਰਨਾ ਪਿਆ ਬਿਆਨ ਤੋਂ। ਹੁਣ ਇਹਨਾਂ ਨੇ ਕੀ ਕੀਤਾ, ਪਹਿਲਾਂ ਚਰਨਜੀਤ ਸਿੰਘ ਬਰਾੜ ਹੈਗੇ ਸੀ, ਇਹਨਾਂ ਦੇ ਜਿਹੜੇ ਸੀ ਮੀਡੀਆ ਇੰਚਾਰਜ ਲਾਇਆ ਸੀ, ਹੁਣ ਚੰਡੀਗੜ੍ਹ ਦਫ਼ਤਰ ਦੇ ਤਜਿੰਦਰ ਸਿੰਘ ਪੰਨੂ ਨੇ
ਹੂੰ
ਉਹਨਾਂ ਨੂੰ ਉੱਥੇ ਇਹਨਾਂ ਨੇ ਆਪਣਾ ਮੀਡੀਆ ਇੰਚਾਰਜ ਲਾ ਦਿੱਤਾ ਵਾ। ਉਹ ਕਿਹਦੇ ਬੰਦੇ ਨੇ? ਉਹ ਰਵਿੰਦਰ ਸਿੰਘ ਦੇ ਬੰਦੇ ਆ। ਤੇ ਹੁਣ ਜਿਹੜਾ ਖਰਚਾ ਵਾ ਉੱਥੋਂ ਦਾ ਸਾਰਾ ਰਵਿੰਦਰ ਸਿੰਘ ਆਪ ਚੱਲੂਗਾ। ਦੋ ਲੱਖ ਖਰਚਾ ਆਵੇ, ਚਾਰ ਲੱਖ ਮਹੀਨੇ ਦਾ ਖਰਚਾ ਆਵੇ, ਉਹ ਚੱਲੂਗਾ। ਲੇਕਿਨ ਪਹਿਲਾਂ ਜਿਹੜੇ ਖਰਚੇ ਸੀ ਅੱਠ ਲੱਖ ਰੁਪਈਆ ਮਹੀਨਾ ਦੱਸਦੇ ਸੀ ਵੀ ਸਾਨੂੰ ਨਹੀਂ ਪਤਾ ਗੱਲ ਸੱਚੀ ਕਿ ਝੂਠੀ, ਇਹ ਪਤਾ ਲੱਗਾ ਸੀ ਵੀ ਅੱਠ ਲੱਖ ਰੁਪਈਆ ਮਹੀਨਾ ਜਿਹੜਾ ਵਾ ਮੀਡੀਆ ਜਿਹੜਾ ਸੋਸ਼ਲ ਮੀਡੀਆ ਖਰਚ ਹੁੰਦਾ, ਇਹ ਕੋਈ ਗੱਲ ਬਣਦੀ ਨਹੀਂ। ਕਿ ਮੈਂ ਕੋਈ ਇਹਨਾਂ ਦਾ ਪੇਜ ਕੋਈ ਠੋਸ ਵੇਖਿਆ ਹੀ ਨਹੀਂ ਵੀ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਪੇਜ ਚੱਲਦੇ ਨਾ ਵੱਖੋ ਵੱਖਰੇ, ਉਹਦੇ ਪੰਜ ਮਿੰਟ ਜੋ ਉਸੇ ਵੇਲੇ ਉਹ ਮੂੰਹ ਚੋਂ ਗੱਲ ਕਰਦਾ ਉਸੇ ਵੇਲੇ ਫਟਾਫਟ ਪਾ ਦਿੰਦੇ ਉਹ ਪੇਜ ਦੇ ਉੱਤੇ, ਚੁੱਕੋ ਜੀ ਤੁਸੀਂ। ਇਹੋ ਜਿਹਾ ਪੇਜ ਕੋਈ ਹੈ ਨਹੀਂ ਸੀ ਪੁਨਰ ਸੁਰਜੀਤ ਅਕਾਲੀ ਦਲ ਦਾ। ਹੁਣ ਤਜਿੰਦਰ ਸਿੰਘ ਪੰਨੂ ਜਿਹੜੇ ਉਹ ਲਾਏ ਨੇ ਮੀਡੀਆ ਜੱਜ ਲਾ ਦਿੱਤੇ ਗਏ ਨੇ। ਹੁਣ ਵੇਖੋ ਇਹ ਕੰਮ ਕੀ ਕਰਦੇ। ਲੇਕਿਨ ਇਹ ਮੇਰੀ ਜਾਣਕਾਰੀ ਮੁਤਾਬਕ ਉਹ ਜਿਹੜਾ ਬੰਦਾ ਵਾ ਉਹ ਰਵਿੰਦਰ ਸਿੰਘ ਹੋਰਾਂ ਦਾ ਬੰਦਾ, ਤੇ ਰਵਿੰਦਰ ਸਿੰਘ ਹੋਰੀ ਜਿਹੜੇ ਹੁਣ ਖਰਚਾ ਵੀ ਉਹਦਾ ਆਪ ਦੇਣਗੇ ਆਪਣੀ ਜੇਬ ਦੇ ਵਿੱਚੋਂ, ਜਿੰਨਾ ਵੀ ਖਰਚਾ ਸੋਸ਼ਲ ਮੀਡੀਆ ਦੇ ਉੱਤੇ ਆਵੇਗਾ ਜੀ।
ਪਰ ਸਾਹਿਬ ਹੁਣ ਆਪਾਂ ਅੱਗੇ ਵਧਦੇ ਹਾਂ। ਜਿਹੜਾ ਇੱਕ ਮਾਮਲਾ ਭਖਿਆ ਪਿਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਭਾਰਤ ਸਰਕਾਰ ਜਿਹੜੀ ਹੈ ਉਹ ਦਿਹਾੜਾ ਮਨਾਉਣਾ ਚਾਹੁੰਦੀ ਹੈ। ਦਿਹਾੜੇ ਦਾ ਨਾਂ ਰੱਖਿਆ ਵੀਰ ਬਾਲ ਦਿਵਸ। ਇਹਦੇ ਉੱਤੇ ਆਪੱਤੀ ਹੈ, ਸਾਰਿਆਂ ਨੂੰ ਹੀ ਆਪੱਤੀ ਹੈ। ਜਥੇਦਾਰ ਸਾਹਿਬ ਨੇ ਐਮਪੀ, ਸਿੱਖ ਐਮਪੀਜ਼ ਨੂੰ ਚਿੱਠੀ ਵੀ ਲਿਖੀ ਹੈ। ਪਰ ਅਚਾਨਕ ਹੀ ਭਾਜਪਾ ਦੇ ਸਪੋਕਸਪਰਸਨ ਹੈ ਪ੍ਰਿਤਪਾਲ ਸਿੰਘ ਬੱਲੀਏਵਾਲ, ਕਾਫੀ ਚੈਨਲਾਂ ਦੇ ਉੱਤੇ ਆਪਣੇ ਵਿਚਾਰ ਰੱਖਦੇ ਆ। ਉਹ ਇਹ ਗੱਲ ਆਖਦੇ ਆ ਵੀ ਜਦੋਂ ਇਸ ਪੂਰੇ ਮਾਮਲੇ ਦੇ ਮੁਤਲਕ ਇੱਕ ਕਮੇਟੀ ਬਣਾਈ ਜਾ ਰਹੀ ਸੀ, ਰਾਏ ਮਸ਼ਵਰਾ ਕੀਤਾ ਜਾ ਰਿਹਾ ਸੀ, ਸੁਖਬੀਰ ਬਾਦਲ ਤੇ ਮਨਜੀਤ ਸਿੰਘ ਜੀਕੇ ਨੇ ਹਾਮੀ ਭਰੀ ਸੀ। ਉਹਨਾਂ ਪੋਸਟ ਵੀ ਪਾਈ, ਮੈਂ ਤੁਹਾਨੂੰ ਦਿਖਾਈ ਵੀ ਉਹ ਪੋਸਟ, ਤੁਸੀਂ ਦੇਖੀ ਵੀ ਹੈ। ਇਸ ਮਾਮਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਸੁਖਬੀਰ ਬਾਦਲ ਜਿਹੜੇ ਆ ਉਹ ਇਦਾਂ ਕਹਿ ਸਕਦੇ ਆ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਆਖਿਆ ਜਾਵੇ?
ਵੇਖੋ ਮੇਰੀ ਗੱਲ ਸੁਣੋ, ਮੈਂ ਫਿਰ ਇਹੀ ਗੱਲ ਕਰਦਾ ਵਾਂ ਜਿਹੜੀ ਗੱਲ ਮਨਜੀਤ ਸਿੰਘ ਜੀਕੇ ਨੇ ਕਹੀ ਹੈ।
ਸੁਖਪਾਲ ਸਿੰਘ ਸਰਾਂ ਭਾਜਪਾ ਦੇ ਆਗੂ, ਉਹਨਾਂ ਵੀ ਕਿਹਾ ਵੀ ਡਾਕਟਰ ਰਣਬੀਰ ਸਿੰਘ ਕੋਈ ਸਿੱਖ ਚਿੰਤਕ ਨੇ, ਉਹਨਾਂ ਵੀ ਗੱਲ ਕਹੀ ਹੈ। ਬਲੀਏਵਾਲ ਨੇ ਵੀ ਇਹ ਗੱਲ ਕਹੀ ਆ ਵੀ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਸੀ, ਇਹਨਾਂ ਦੀ ਸਹਿਮਤੀ ਦੇ ਨਾਲ ਬਕਾਇਦਾ ਤੌਰ ਤੇ ਜਿਹੜਾ ਸੀ ਇਹ ਵੀਰ ਬਾਲ ਦਿਵਸ ਨਾਂ ਰੱਖਿਆ ਗਿਆ। ਇਹ ਦੋ ਹਜ਼ਾਰ ਸੋਲਾਂ ਦੀ ਗੱਲ ਦੱਸਦੇ ਨੇ ਵੀ ਉਦੋਂ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ। ਅਸੀਂ ਇਹ ਗੱਲ ਕਹਿੰਦੇ ਆ ਵੀ ਜੇ ਤੁਸੀਂ ਇਹ ਗੱਲ ਮੰਨਦੇ ਹੋ ਵੀ ਵੀਰ ਬਾਲ ਦਿਵਸ ਉਹਨਾਂ ਦੇ ਕਹਿਣ ਤੇ ਰੱਖਿਆ ਗਿਆ ਸੀ, ਤੇ ਮਿਹਰਬਾਨੀ ਕਰਕੇ ਜਿਹੜੀ ਇਹਨਾਂ ਕੋਈ ਲਿਖਤੀ ਸਹਿਮਤੀ ਦਿੱਤੀ ਸੀ ਜਾਂ ਕਮੇਟੀ ਦਿੱਤੀ ਸੀ, ਉਹਦਾ ਜ਼ਿਕਰ ਤੇ ਕਰ ਦਿਓ, ਉਹ ਚਿੱਠੀ ਤੇ ਜਨਤਕ ਕਰ ਦਿਓ ਵੀ ਆਹ ਵੇਖੋ ਸਹਿਮਤੀ ਦਿੱਤੀ ਸੀ। ਹੁਣ ਤੇ ਇਹ ਵੀ ਦੋਸ਼ ਲਾਉਂਦੇ ਨੇ ਵੀ ਇਹ ਵੀਰ ਬਾਲ ਦਿਵਸ ਦਾ ਨਾਂ ਵੀ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਸੀ। ਇਹ ਹੁਣ ਕਿੰਨਾ ਸੱਚਾ ਕਿੰਨਾ ਝੂਠਾ ਇਹ ਇਹੀ ਜਾਣਦੇ ਨੇ। ਮਨਜੀਤ ਸਿੰਘ ਜੀਕੇ ਨੇ ਤਾਂ ਕਹਿ ਦਿੱਤਾ, ਲਿਆਓ ਲਿਖਤੀ ਵਿਖਾਓ ਸਾਡੇ ਕੋਲ ਕੀ ਹੈਗਾ, ਮੰਨ ਲਾਂਗੇ ਅਸੀਂ। ਤੁਸੀਂ ਕਹਿੰਦੇ ਮਨਜੀਤ ਸਿੰਘ ਜੀਕੇ ਵੀ ਉੱਥੇ ਸੀ, ਮੰਨ ਲਾਂਗੇ ਅਸੀਂ ਫਿਰ ਉੱਥੇ। ਦੂਸਰੀ ਚੀਜ਼, ਜੇ ਵੀਰ ਬਾਲ ਦਿਵਸ ਸਾਡੀ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਤੇ ਕਹਿ ਰਿਹਾ ਵੀ ਇਹ ਨਾ ਸਾਨੂੰ ਵਾਰਾ ਨਹੀਂ ਖਾਂਦਾ, ਇਹ ਸਾਹਿਬਜ਼ਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ, ਕਿਉਂਕਿ ਸਾਡੇ ਬਾਲ ਤੇ ਕਹਿੰਦੇ ਨਹੀਂ ਅਸੀਂ, ਇਹਨਾਂ ਨੂੰ ਬਾਬੇ ਕਹਿੰਦੇ ਅਸੀਂ,
ਹੂੰ
ਸਾਡੇ ਵਾਸਤੇ ਬਾਬੇ ਨੇ, ਬਾਬੇ ਤੋਂ ਨੇ ਸਭ ਤੋਂ ਉੱਚਾ ਵੱਡਾ। ਇਸ ਕਰਕੇ ਉਹ ਜਿਹੜੀ ਇਹ ਗੱਲ ਕਹਿੰਦੇ ਨੇ ਉਹ ਉਹਨਾਂ ਦੀ ਗੱਲ ਲਗਭਗ ਠੀਕ ਹੈ। ਲੇਕਿਨ ਜੇ ਅੱਜ ਦੀ ਡੇਟ ਦੇ ਵਿੱਚ ਵੇਖੋ, ਬੀਬੀ ਜਿਹੜੀ ਹਰਸਿਮਰਤ ਕੌਰ ਬਾਦਲ, ਉਹਨੇ ਵੀ ਲਾਈਵ ਹੋ ਕੇ ਇੰਨੀ ਗੱਲ ਕਹੀ ਹੈ, ਕਾਂਗਰਸ ਨੇ ਵੀ ਕੀਤਾ, ਜਿਹੜੇ ਇਹਨਾਂ ਨੇ ਇੱਕ ਪੋਸਟਰ ਪਾਇਆ ਉਹਨਾਂ ਆਪਣੇ ਸੋਸ਼ਲ ਮੀਡੀਆ ਤੇ, ਬੀਜੇਪੀ ਨੇ ਪੋਸਟ ਪਾਇਆ ਚਾਰ ਸਾਹਿਬ ਚਾਰ ਸਾਹਿਬਜ਼ਾਦਿਆਂ ਦੇ ਗੁਰੂ ਗੋਬਿੰਦ ਸਿੰਘ ਦਾ ਕੋਈ ਮੇਰੇ ਖਿਆਲ ਕਾਰਟੂਨ ਪੋਸਟ ਪਾਇਆ ਕਿ ਕੀ ਪਾਇਆ ਪਾਇਆ ਇਸ ਤਰ੍ਹਾਂ ਦਾ ਕੋਈ ਹੈਗਾ, ਜਿਹਨੂੰ ਲੈ ਕੇ ਫਿਰ ਇੱਕ ਨਵੀਂ ਚਰਚਾ ਛਿੜ ਗਈ ਹੈ ਤੇ ਅਕਾਲ ਤਖਤ ਨੇ ਵੀ, ਕਾਂਗਰਸ ਨੇ ਵੀ ਵਿਰੋਧ ਕੀਤਾ ਤੇ ਅਕਾਲੀ ਦਲ ਨੇ ਵਿਰੋਧ ਕੀਤਾ ਉਹਦਾ। ਹੁਣ ਜੇ ਉਹ ਵਿਰੋਧ ਕਰਦੇ ਨੇ ਤੇ ਵਿਰੋਧ ਦਾ ਜਵਾਬ ਫਿਰ ਦੇਣਾ ਪਊਗਾ ਨਾ ਉਹਨਾਂ ਨੂੰ। ਇਹਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ,
ਪਰ ਪੱਟੀ ਸਾਹਿਬ, ਇੱਕ ਗੱਲ ਮੈਂ ਅਸੀਂ ਬਚਪਨ ਤੋਂ ਦੇਖਦੇ ਆਉਂਦੇ ਆ, ਇਹ ਸੁਣਦੇ ਆ ਆਪਣੇ ਘਰਾਂ ਦੇ ਵਿੱਚ ਵੀ, ਭਾਵੇਂ ਮੈਂ ਪਤੇਤਿਆਂ ਵੀ ਨਾ ਤੇ ਗੁਰੂ ਸਾਹਿਬ ਜਾਂ ਕੋਈ ਹੋਰ ਸਿੰਘ ਯੋਧੇ ਆ, ਸ਼ਹੀਦ ਭਾਈ ਆ, ਉਹਨਾਂ ਦੀ ਨਾ ਤੇ ਐਕਟਿੰਗ ਕੀਤੀ ਜਾ ਸਕਦੀ, ਮਿਮਿਕਰੀ ਕੀਤੀ ਜਾ ਸਕਦੀ, ਤੇ ਨਾ ਉਹਨਾਂ ਦੀ ਕੋਈ ਏਦਾਂ ਕਾਰਟੂਨ ਬਣਾਇਆ ਜਾ ਸਕਦਾ। ਬਾਵਜੂਦ ਇਸ ਦੇ ਏਦਾਂ ਕਿਉਂ ਕੀਤਾ ਗਿਆ?
ਪਹਿਲੀ ਗੱਲ ਤੇ ਵੀ ਸ਼੍ਰੋਮਣੀ ਕਮੇਟੀ ਇਹ ਗੱਲ ਦੱਸੇ, ਜਦੋਂ ਸਾਹਿਬਜ਼ਾਦਿਆਂ ਦੇ ਨਾਂ ਦੇ ਉੱਤੇ ਇੱਕ ਕਾਰਟੂਨ ਫਿਲਮ ਬਣੀ ਸੀ ਉਦੋਂ ਤੁਸੀਂ ਵਿਰੋਧ ਕਿਉਂ ਨਹੀਂ ਕੀਤਾ? ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਨੇ ਉਦੋਂ ਇਜਾਜ਼ਤ ਕਿਵੇਂ ਦੇ ਦਿੱਤੀ, ਇਹ ਦੱਸ ਸਕਦੇ ਨੇ? ਅਸੀਂ ਤੇ ਕਹਿੰਦੇ ਇੰਨੇ ਸੰਕੀਰਨ ਨਾ ਹੋ, ਜਿਹੜੀ ਹੈਗੀ ਸੀ ਨਾ ਸੀਤਾ ਦਾ ਰੋਲ ਕੀਤਾ ਸੀ ਜਿਹਨੇ ਆਪਣੇ ਉਹ ਰਮਾਇਣ ਦੇ ਵਿੱਚ, ਤੁਹਾਨੂੰ ਯਾਦ ਹੋਏਗਾ
ਹਾਂਜੀ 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 ਉਹ ਐਕਟਰੈਸ, ਹਾਂਜੀ।
ਐਕਟਰੈਸ, ਉਹਦਾ ਨਾਂ ਭੁੱਲ ਗਿਆ ਮੈਨੂੰ। ਉਹ ਆਪਣੀ ਗੱਲ ਦੱਸਦੀ ਵੀ ਇੱਕ ਮਿਨਿਸਟਰ ਸੀ, ਅਸੀਂ ਘਰ ਚਲੇ ਗਏ, ਸਾਨੂੰ ਬੁਲਾਇਆ ਉਹਨਾਂ ਦੇ ਘਰ, ਅਸੀਂ ਗਏ, ਉਹਨਾਂ ਦੇ ਡਰਾਇੰਗ ਰੂਮ 'ਚ ਬੈਠੇ ਆ ਤੇ ਉਹ ਡਰਾਇੰਗ ਰੂਮ 'ਚ ਬਹਿਣ ਦੇ ਉੱਤੇ ਜਿਹੜੇ ਸੀ ਸਭਿਆ ਸਾਰੇ ਬੈਠੇ ਰਹੇ। ਮੁੜ ਕੇ ਉਹਨਾਂ ਦੇ ਉਹਨਾਂ ਦੀ ਜਿਹੜਾ ਮਿਨਿਸਟਰ ਸੀ ਉਹਦੀ ਘਰ ਪਰਿਵਾਰ ਸਾਰਾ ਚਲ ਗਿਆ ਉੱਠ ਕੇ, ਤੇ ਮੈਂ ਇਕੱਲੀ ਰਹਿ ਗਈ ਉੱਥੇ। ਤੇ ਮੇਰੇ ਕੋਲ ਉਹਦੀ ਮਾਂ ਬੈਠੀ ਹੈ ਤੇ ਉਹਦਾ ਪਿਓ ਬੈਠਾ। ਉਹਦੀ ਮਾਂ ਨੇ ਨੌਕਰ ਕੋਲੋਂ ਪਾਣੀ ਮੰਗਾਇਆ ਤੇ ਮੇਰੇ ਪੈਰ ਧੋਤੇ, ਤੇ ਮੈਂ ਉਹਨੂੰ ਕਹਿਣ ਡਈ ਆ, ਮਾਤਾ ਜੀ ਮੈਂ ਸੀਤਾ ਨਹੀਂ, ਮੈਂ ਸੀਤਾ ਦਾ ਰੋਲ ਕੀਤਾ ਵਾ। ਉਹ ਕਹਿੰਦੀ ਨਾ, ਤੂੰ ਸੀਤਾ, ਤੂੰ ਸੀਤਾ ਵਾ। ਉਹ ਕਹਿੰਦੀ ਮੇਰੇ ਪੈਰ ਧੋਤੇ, ਉਹ ਪਾਣੀ ਪੀਤਾ। ਮੈਨੂੰ ਇਸ ਗੱਲ ਦਾ ਬੜਾ ਮਹਿਸੂਸ ਹੋਇਆ ਤੇ ਮੈਂ ਉਹਨੂੰ ਬੁਲਾਇਆ, ਆਪਣਾ ਜਿਹੜਾ ਮੇਰਾ ਹੈਗਾ ਸੀ ਰਾਮ ਦਾ ਰੋਲ ਕੀਤਾ ਸ਼ਰਨ ਗੋਗੋਈ ਕਿ ਕੀ ਨਾਂ ਸੀ ਉਹਦਾ,
ਅਰੁਣ ਗੋਇਲ।
ਅਰਨ ਗੋਇਲ, ਨੂੰ ਕਿਹਾ, ਉਹਨੂੰ ਸਮਝਾਓ ਯਾਰ ਕੀ ਕਰ ਰਹੇ ਨੇ ਲੋਕ ਮੇਰੇ ਨਾਲ। ਮੈਂ ਲੋਕਾਂ ਦੀ ਭਾਵਨਾ ਇੱਥੋਂ ਤੱਕ ਫਿਰ ਰੌਲਾ ਪਾ ਰਹੀ ਕਹਿ ਰਹੀ ਵੀ ਮੈਂ ਸੀਤਾ ਨਹੀਂ, ਮੈਂ ਸੀਤਾ ਦਾ ਰੋਲ ਕੀਤਾ, ਡਰਾਮਾ ਸੀ ਇੱਕੋ। ਲੇਕਿਨ ਇੱਥੇ ਜਿਹੜੀ ਸਾਡੇ ਸਮਾਜ ਦੇ ਵਿੱਚ ਅਸੀਂ ਕਹਿੰਦੇ ਵੀ ਗੁਰੂ ਸਾਹਿਬ ਦਾ ਕੋਈ ਰੋਲ ਨਹੀਂ ਕਰ ਸਕਦਾ, ਗੁਰੂ ਸਾਹਿਬ ਨੂੰ ਤੁਸੀਂ ਜਿੰਦਾ ਹਾਲਤ ਇੱਕ ਵਿਅਕਤੀ ਦੇ ਰੂਪ 'ਚ ਨਹੀਂ ਵਿਖਾ ਸਕਦੇ, ਠੀਕ ਆ। ਅਸੀਂ ਤਸਵੀਰ ਦੇ ਵੀ ਖਿਲਾਫ। ਤੁਹਾਨੂੰ ਪਤਾ ਹੋਏਗਾ ਉੱਨੀ ਸੌ ਉਣਹੱਤਰ ਦੇ ਵਿੱਚ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਇੱਕ ਨਾਵਲ ਨਾਟਕ ਚੱਲਦਾ ਹੁੰਦਾ ਸੀ, ਲਾਈਟ ਐਂਡ ਸਾਊਂਡ।
ਹਾਂ, ਲਾਈਟ ਐਂਡ ਸਾਊਂਡ ਦਾ ਤਾਂ ਮੈਨੂੰ ਪਤਾ।
ਉਹਦਾ ਉਹਦਾ ਨਾਮ ਹੈ ਜਿੱਤ ਸੱਤ ਪੱਲੇ, ਜਿੰਨ ਸੱਤ ਪੱਲੇ, ਏਦਾਂ ਕੁਝ ਹੁੰਦਾ ਸੀ, ਨਾਂ ਹੈਗਾ ਸੀ ਉਹਦਾ। ਉਹਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਆਵਾਜ਼ ਆਉਂਦੀ ਸੀ, ਲੇਕਿਨ ਸ਼ਕਲ ਨਹੀਂ ਸੀ ਕਿ ਵਿਅਕਤੀ ਕੋਈ ਨਹੀਂ ਵਿਖਾਇਆ ਗਿਆ ਕਿਤੇ। ਭਾਈ ਲਾਲੋ ਜੀ ਵਿਖਾਇਆ ਗਿਆ, ਉਹ 'ਚ ਬਾਲਾ ਵਿਖਾਇਆ ਗਿਆ, ਭਾਈ ਮਰਦਾਨਾ ਵਿਖਾਇਆ ਗਿਆ, ਵਿਖਾਏ ਗਏ ਉਹਦੇ ਵਿੱਚ, ਲੇਕਿਨ ਗੁਰੂ ਨਾਨਕ ਸਾਹਿਬ ਜੀ ਵਿਖਾਏ ਗਏ। ਲਾਈਟ ਐਂਡ ਸਾਊਂਡ ਚੱਲਦਾ ਸੀ, ਉਹ ਕਈ ਸਾਲ, ਦੋ ਢਾਈ ਸਾਲ ਚੱਲਿਆ ਮੇਰੇ ਖਿਆਲ ਤੇ ਲੋਕਾਂ ਵੇਖਿਆ ਉਹਨੂੰ, ਬੜੀ ਸ਼ਿੱਦਤ ਨਾਲ ਵੇਖਿਆ। ਇਸ ਕਰਕੇ ਸਾਡੇ ਸਮਾਜ ਦੇ ਵਿੱਚ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਕਿਸੇ ਪ੍ਰਕਾਰ ਦੀ ਤੁਸੀਂ ਜਿਹੜੀ ਆ ਉਹ ਉਹਨਾਂ ਦੀ ਫੋਟੋ ਵੀ ਨਹੀਂ ਜਿਹੜੀ ਆ ਉਹ ਨਹੀਂ ਵਿਖਾ ਸਕਦੇ ਤੁਸੀਂ ਉਹਨਾਂ ਨੂੰ। ਲੇਕਿਨ ਸਾਨੂੰ ਸਿਆਪਾ ਇਸ ਗੱਲ ਦਾ ਵੀ ਅੱਜ ਦੀ ਡੇਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਅਸੀਂ ਫੋਟੋ ਨੂੰ ਤਸਲੀਮ ਕਰ ਲਿਆ ਵੀ ਗੁਰੂ ਸਾਹਿਬ ਦੀ ਫੋਟੋ, ਗੁਰੂ ਬਾਬੇ ਨਾਨਕ ਦੀ ਫੋਟੋ ਜੋ ਵਿਖਾਈ ਜਿਹੜੀ ਉਹ ਨਹੀਂ ਫੋਟੋ ਨਹੀਂ ਹੈਗੀ ਉਹ।
ਬਿਲਕੁਲ।
ਸਾਹਿਬਜ਼ਾਦਿਆਂ ਦੀ ਫੋਟੋ ਤੁਸੀਂ ਵੇਖੋ ਲਾਈ ਜਿਹੜੀ ਐ ਬੜੇ ਗੁੱਸੇ ਨਾਲ ਜਿੱਦਾਂ ਫੋਟੋ ਏਦਾਂ ਏਦਾਂ ਫੋਟੋ ਨਹੀਂ ਹੈਗੀਆਂ।
ਉਹ ਤੇ ਜਿਹੜਾ ਮੁਨੱਵਰ ਹੈ ਉਹਦਾ ਤਸੱਵਰ ਹੈ, ਜਿਨ੍ਹਾਂ ਨੇ ਪੇਂਟਿੰਗ ਬਣਾਈ ਸੋਭਾ ਸਿੰਘ ਹੋਣਾ ਨੇ, ਉਹਨਾਂ ਤਸੱਵਰ ਕਰਕੇ ਬਣਾ ਦਿੱਤੀ
ਬਿਲਕੁਲ ਬਿਲਕੁਲ, ਉਹ ਉਹਨਾਂ ਦੀ ਕਲਪਨਾ ਵਾ, ਉਹਨਾਂ ਬਣਾਤੀ, ਸ਼੍ਰੋਮਣੀ ਦੀ ਪ੍ਰਵਾਨਗੀ ਦੇ ਦਿੱਤੀ, ਅਸੀਂ ਮੂਰਤੀ ਪੂਜਾ ਬਣ ਗਏ, ਸਾਨੂੰ ਮੂਰਤੀ ਪੂਜਾ ਧੱਕ ਦਿੱਤਾ ਗਿਆ ਸਾਨੂੰ।
ਮੂਰਤੀ ਪੂਜਾ।
ਮੁਹੰਮਦ ਸ਼ਾਹ ਦੀ, ਮੁਹੰਮਦ ਸ਼ਾਹ ਸਾਹਿਬ ਦੀ ਤੁਸੀਂ ਵੇਖੋ, ਅੱਜ ਫੋਟੋ ਬਣਾ ਕੇ ਵਿਖਾਓ, ਤੁਸੀਂ ਬਣਾਓ, ਅਗਲੇ ਕੀ ਕੁਛ ਕਰ ਦਿੰਦੇ ਹੋ।
ਅੱਗਾਂ ਲਾ ਦਿੰਦੇ ਹੋ ਫੜ ਕੇ, ਜਿਹੜਾ ਬੰਦੇ ਬਣਾਈ ਉਹ ਬੰਦਾ ਹੀ ਖਤਮ ਕਰ ਦਿੰਦੇ ਹੋ। ਸਾਡੀ ਤੇ ਤੁਸੀਂ ਆਪ ਪ੍ਰਵਾਨਗੀ ਦਿੱਤੀ, ਤੁਸੀਂ ਮੂਰਤੀ ਪੂਜਾ ਸਾਨੂੰ ਆਪ ਬਣਾ ਦਿੱਤਾ, ਸਾਡੇ ਇਤਿਹਾਸ ਕਹਿੰਦਾ ਅਸੀਂ ਮੂਰਤੀ ਪੂਜਕ ਨਹੀਂ।
ਅੱਛਾ ਭੱਟੀ ਸਾਹਿਬ, ਇਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਕਰਾਂ, ਗੁਸਤਾਖੀ ਮਾਫ, ਉਹ ਜਿਹਦੀ ਪ੍ਰਵਾਨਗੀ ਮੰਗਦੇ ਪਏ ਆ ਫਿਲਮ ਦੀ, ਉਹਦੀ ਦਿੰਦੇ ਨਹੀਂ।
ਜੀ। ਜਿਹਦੀ ਪ੍ਰਵਾਨਗੀ ਮੰਗਦੇ ਪਏ ਉਹਦੀ ਪ੍ਰਵਾਨਗੀ ਤੁਸੀਂ ਦੇਣ ਲਈ ਤਿਆਰ ਨਹੀਂ। ਤੁਹਾਨੂੰ ਪਤਾ ਹੋਏਗਾ ਜਿਹੜੀ ਪੰਜਾਬ ਪਚਾਨਵੇਂ ਫਿਲਮ ਬਣੀ ਆ
ਦਿਲਜੀਤ ਦੀ,
ਦਿਲਜੀਤ ਦੋਸਾਂਝ ਨੇ ਜਿਹੜੀ ਬਣਾਈ ਆ, ਉਹਦਾ ਪ੍ਰੋਡਿਊਸਰ ਹਰੀ ਤ੍ਰੇਹਨ ਨੇ ਪੈਸੇ ਲਾਏ ਨੇ, ਉਹਦੇ ਵਿੱਚੋਂ ਸੌ ਦੇ ਕਰੀਬ ਸੀਨ ਕੱਟਣ ਦੇ ਬਾਵਜੂਦ ਵੀ ਤਿੰਨ ਸਾਲ ਤੋਂ ਫਿਲਮ ਰਿਲੀਜ਼ ਨਹੀਂ ਕੀਤੀ ਜਾ ਰਹੀ।
ਇੱਕ ਸੌ ਸਤਾਈ ਸੀਨ ਕੱਟੇ ਗਏ ਭੱਟੀ ਸਾਹਿਬ, ਫਿਲਮ ਦੇ ਪੱਲੇ ਕੀ ਰਿਹਾ ਹੋਊਗਾ, ਇਹ ਵੀ ਬਾਅਦ ਦੀ ਸੋਚਣ ਦੀ ਗੱਲ ਆ।
ਮੈਂ ਸੌ ਤੋਂ ਮੈਂ ਸੌ ਤੋਂ ਵੱਧ ਇਸੇ ਕਰਕੇ ਕਿਹਾ।
ਹੂੰ
ਤੇ ਚਾਰ ਸੀਨ ਕੱਟੇ ਸੀ ਉਹਦੇ ਐਮਰਜੈਂਸੀ ਫਿਲਮ ਦੇ ਵਿੱਚੋਂ, ਜਿਹੜੀ ਹੈਗੀ ਸੀ ਆਪਣੀ ਆ ਕੰਗਣਾ ਰਣੌਤ ਤੇ ਪਿੱਟ ਪਿੱਟ ਨੀਲੀ ਹੋ ਗਈ ਸੀ।
ਕੰਗਣਾ ਰਣੌਤ ਦੀ।
ਸਾਡੇ ਬੰਦੇ ਕਹਿੰਦੇ ਤੁਸੀਂ ਹੁਣੇ ਰਿਲੀਜ਼ ਕਰ ਦਿਓ ਉਹਨੂੰ, ਕੋਈ ਗੱਲ ਨਹੀਂ, ਕੱਟਦੇ ਤੇ ਕੋਈ ਗੱਲ ਨਹੀਂ, ਕੱਟੋ ਤੁਸੀਂ, ਕਰੋ ਰਿਲੀਜ਼, ਫਿਰ ਨਹੀਂ ਕਰਨੀ ਤਿਆਰ ਨਹੀਂ ਹੈਗੀ। ਸ਼੍ਰੋਮਣੀ ਕਮੇਟੀ ਵੀ ਗਲਤੀਆਂ ਬਹੁਤ ਕਰਦੀ ਹੈ, ਜਿਹੜੇ ਇਹਨਾਂ ਨੇ ਉਸ ਤਸਵੀਰ ਨੂੰ ਪ੍ਰਵਾਨਗੀ ਦੇ ਦਿੱਤੀ ਵੀ ਸੋਭਾ ਸਿੰਘ ਤੁਸੀਂ ਮਾਰਦੀ ਗਲਤੀ ਮੂਰਤੀ ਪੂਜਕ ਨੂੰ ਬਣਾ ਦਿੱਤਾ ਗਿਆ। ਸਾਡਾ ਸ਼ਬਦ ਗੁਰੂ ਆ, ਅਸੀਂ ਸ਼ਬਦ ਦੇ ਪੂਜਕ ਆ, ਨਾ ਕਿ ਮੂਰਤੀ ਪੂਜਕ। ਸਾਨੂੰ ਮੂਰਤੀ ਪੂਜਕ ਬਣਾ ਗਿਆ, ਅੱਜ ਮੂਰਤੀ ਪੂਜਕ ਅਸੀਂ ਬਣ ਗਏ। ਤੇ ਸਭ ਤੋਂ ਵੱਧ ਜਾਤ ਪਾਤ ਜਿਹਦਾ ਗੁਰੂ ਸਾਹਿਬ ਨੇ ਖੰਡਨ ਕੀਤਾ ਸੀ, ਦੋ ਸੌ ਉਨਤਾਲੀ ਸਾਲ ਲਾਤੇ ਉਹਨਾਂ, ਲੇਕਿਨ ਅਸੀਂ ਉੱਥੇ ਦੇ ਉੱਤੇ ਫਿਰ ਖੜੇ ਹਾਂ ਅੱਜ ਵੀ। ਜਿੱਥੇ ਅਸੀਂ ਦੋ ਸੌ ਉਨਤਾਲੀ ਚਾਲੀ ਸਾਲ ਪਹਿਲਾਂ ਖੜੇ, ਉੱਥੇ ਹੀ ਖੜੇ ਅਸੀਂ। ਸਾਨੂੰ ਖੜਾ ਕਰ ਦਿੱਤਾ ਗਿਆ, ਇਹਨਾਂ ਸਿਆਸੀ ਆਗੂਆਂ ਨੇ ਖੜਾ ਕੀਤਾ। ਇਸੇ ਕਰਕੇ ਜਿਹੜੀ ਗੱਲ ਤੁਸੀਂ ਕਰਦੇ ਹੋ ਇਹ ਬਿਲਕੁਲ ਦਰੁਸਤ ਗੱਲ ਆ ਵੀ ਇਹ ਜਿਹੜੀ ਬਾਲ ਦਿਵਸ ਦੀ ਗੱਲ ਆ, ਇਹ ਸਭ ਨੇ ਵਿਰੋਧ ਕੀਤਾ ਤੇ ਠੀਕ ਆ, ਵਿਰੋਧ ਤੁਸੀਂ ਕੀਤਾ ਵਾ। ਜੇ ਕਿਤੇ ਉਹ ਇੰਨੀ ਗੱਲ ਕਹਿੰਦੇ ਆ ਤਿੰਨ ਬੰਦੇ, ਤੇ ਫਿਰ ਜਿਹੜੀ ਗੱਲ ਜੀਕੇ ਨੇ ਕਹੀ ਬਿਲਕੁਲ ਦਰੁਸਤ ਕਹੀ ਵੀ ਸਾਨੂੰ ਲਿਖਿਆ ਵਿਖਾ ਦਿਓ ਕਿੱਥੇ ਤੁਹਾਨੂੰ ਅਸੀਂ ਲਿਖਤੀ ਪ੍ਰਵਾਨਗੀ ਦਿੱਤੀ ਸੀ ਵੀ ਸਾਨੂੰ ਵੀਰ ਬਾਲ ਦਿਵਸ ਮਨਜ਼ੂਰ ਹੈਗਾ। ਦੋ ਹਜ਼ਾਰ ਬਾਈ ਤੋਂ ਲਗਾਤਾਰ ਮਨਾ ਰਹੇ ਨੇ। ਤੁਸੀਂ ਸਵਾਏ ਬਿਆਨਬਾਜ਼ੀ ਤੋਂ ਗੱਲ ਚੱਲਦੇ ਨਹੀਂ, ਜੇ ਰੋਕਣਾ ਤੁਸੀਂ ਸੰਘਰਸ਼ ਕਰੋ, ਕਿਉਂ ਨਹੀਂ ਕਰਦੇ ਤੁਸੀਂ? ਪਹਿਲਾਂ ਤੇ ਥੁੱਕ ਕੇ ਚੱਟਣ ਵਾਲਾ ਪ੍ਰਧਾਨ ਇਹ ਗੱਲ ਦੱਸੇ ਵੀ ਜਿਹੜੇ ਪੰਜੀ ਲੱਖ ਤੁਸੀਂ ਸਾਈਨ ਕਰਾਏ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ, ਉਹ ਕਾਗਜ਼ ਕਿੱਥੇ ਪਏ ਨੇ ਅਜੇ, ਉਹ ਫਾਰਮ ਕਿੱਥੇ ਪਏ ਨੇ ਅਜੇ?
ਅੱਛਾ ਭੱਟੀ ਸਾਹਿਬ, ਤੁਸੀਂ ਚੇਤਾ ਕਰਾਤਾ, ਸਾਲ ਹੋ ਗਿਆ ਇਹਨਾਂ ਨੇ ਮਾਰਚ ਕੱਢਣਾ ਸੀ, ਆ ਪੂਰਾ ਸਾਲ ਮੁੱਕ ਗਿਆ, ਦਸੰਬਰ ਮੁੱਕ ਚੱਲਾ ਜੀ।
ਮਾਰਚ ਕੀ ਕੱਢਣਾ ਸੀ, ਦਿੱਲੀ ਮਾਰਚ ਰੱਖਿਆ ਸੀ ਇਹਨਾਂ ਨੇ, ਕੱਢਣਾ ਸੀਗਾ, ਲੇਕਿਨ ਉਹ ਮਾਰਚ ਵੀ ਘੰਟੇ ਪਹਿਲਾਂ ਮੁਲਤਵੀ ਕਰਤਾ, ਉੱਤੋਂ ਦਬਕਾ ਵੱਜਾ ਭਾਈ। ਅੱਜ ਤੁਸੀਂ ਮਾਰਚ ਕੱਢੋ ਤੇ ਕੱਲ ਨੂੰ ਫਿਰ ਈਡੀ ਤੇ ਸੀਬੀਆਈ ਤੁਹਾਡੇ ਘਰਾਂ 'ਚ ਆ ਜਾਊਗੀ, ਭੱਜ ਗਏ ਉੱਥੇ ਮਿੰਟੋ ਮਿੰਟੀ।
ਕਿਉਂ ਭੱਜੇ ਫਿਰ ਤੁਸੀਂ? ਜੇ ਤੁਹਾਡੇ ਮਨ 'ਚ ਚੋਰ ਨਹੀਂ ਭੱਜੇ ਤੁਸੀਂ ਕਿਉਂ ਫਿਰ? ਕਿਉਂ ਨਹੀਂ ਪੰਗਾ ਲਿਆ ਬੀਜੇਪੀ ਨਾਲ? ਬੀਜੇਪੀ ਨਾਲ ਬਾਦਲ ਦਾ ਵੀ ਪੰਗਾ ਕਦੀ ਨਹੀਂ ਲੈ ਸਕਦੇ ਪੰਜਾਬੀ ਚ ਤੁਹਾਨੂੰ ਦੱਸ ਦਿਆਂ ਤੁਸੀਂ, ਨਾ ਇਹਨਾਂ ਦਾ ਵਿਰੋਧ ਕਰ ਸਕਦੇ, ਸਿਰਫ ਅਖਬਾਰਾਂ ਦੇ ਵਿੱਚ ਜਾਂ ਇਦਾਂ ਹੀ ਗੱਲਾਂ ਬਾਤਾਂ ਬਿਆਨਾਂ 'ਚ ਵਿਰੋਧ ਕਰਨਗੇ, ਕੋਈ ਇਹਦਾ ਠੋਸ ਵਿਰੋਧ ਨਹੀਂ ਕਰਨਗੇ। ਤੁਹਾਨੂੰ ਮੈਂ ਦੱਸਾਂ, ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਅੱਜ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਪੂਰੀ ਤਰ੍ਹਾਂ ਤਿਲਮਿਲਾ ਰਿਹਾ।
ਬਿਲਕੁਲ, ਉਹ ਕੱਲ੍ਹ ਹੀ ਆ ਗਿਆ ਸੀ ਬਿਆਨ।
ਲੇਕਿਨ ਅਠਾਈ ਤਰੀਕ ਨੂੰ, ਅਠਾਈ ਦਸੰਬਰ ਨੂੰ ਅਕਾਲ ਤਖਤ ਤੇ ਪੰਜ ਜਥੇਦਾਰਾਂ ਦੀ ਮੀਟਿੰਗ ਰੱਖੀ ਗਈ ਹੈ।
ਬਿਲਕੁਲ।
ਉਸ ਮੀਟਿੰਗ ਦੇ ਵਿੱਚ ਮੈਂ ਪੁੱਛਿਆ ਨੂੰ ਏਜੰਡਾ ਕੀ, ਕਹਿੰਦੇ ਪਤਾ ਨਹੀਂ ਜੀ। ਮੈਂ ਕਿਹਾ ਪਹਿਲਾਂ ਏਜੰਡਾ ਦੱਸਿਆ ਕਰੋ, ਜੇ ਏਜੰਡਾ ਦੱਸੋਗੇ ਤੇ ਲੋਕਾਂ ਦੀ ਜਿਹੜੀ ਪ੍ਰਤੀਕਿਰਿਆ ਉਹ ਪਹਿਲਾਂ ਅਖਬਾਰਾਂ 'ਚ ਆ ਜਾਊ ਵੀ ਉਹਨੂੰ ਕਿਵੇਂ ਤੁਸੀਂ ਹੈਂਡਲ ਕਰਨਾ।
ਹੂੰ।
ਜੇ ਤੁਸੀਂ ਏਜੰਡਾ ਹੀ ਨਹੀਂ ਦੱਸੋਗੇ ਤੇ ਫਿਰ ਵਿਚਾਰ ਚਰਚਾ ਕਰਤੇ ਹੋਏ ਤੇ ਫਿਰ ਉਹਨੂੰ ਦੱਸਿਆ ਵੀ ਇੱਕ ਏਜੰਡਾ ਤੇ ਹੈਗਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਜੀ। ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਜਿਸ ਤਰੀਕੇ ਨਾਲ ਜਗਤਪ੍ਰੀਤ ਸਿੰਘ ਜਿਹੜੇ ਐਸਐਸਪੀ ਨੇ ਵਿਜੀਲੈਂਸ ਦੇ ਰਹੇ ਨੇ, ਅੱਜ ਵਿਜੀਲੈਂਸ ਦੇ ਵਿੱਚ ਨੇ, ਉਹ ਮਿਹਨਤੀ ਬਹੁਤ ਆ ਬੰਦਾ, ਵਾਲ ਦੀ ਖੱਲ ਵਾਲਾ ਬੰਦਾ ਵਾ। ਤੇ ਜਦੋਂ ਉਹਨੇ ਸ਼੍ਰੋਮਣੀ ਕਮੇਟੀ ਨੂੰ ਬੁਲਾਇਆ ਵੀ ਤੁਸੀਂ ਆ ਕੇ ਆਪਣਾ ਪੱਖ ਪੇਸ਼ ਕਰੋ, ਮੈਂ ਸੋਚਦਾ ਵੀ ਸ਼੍ਰੋਮਣੀ ਕਮੇਟੀ ਨੂੰ ਜਾਣਾ ਚਾਹੀਦਾ ਵਾ, ਦੱਸਣਾ ਚਾਹੀਦਾ ਵੀ ਅਸੀਂ ਆਹ ਆਪਣੀ ਇਨਕੁਆਇਰੀ ਕਰਾਈ ਸੀ, ਆਹ ਅਸੀਂ ਬੰਦੇ ਟ੍ਰੇਸ ਕੀਤੇ ਸੀ, ਇਹਨਾਂ ਬੰਦਿਆਂ ਖਿਲਾਫ ਅਸੀਂ ਕਾਰਵਾਈ ਕਰ ਚੁੱਕੇ, ਇਹਦੀ ਅਗਾਂਹ ਕਾਰਵਾਈ ਦੀ ਕੋਈ ਲੋੜ ਨਹੀਂ। ਤੇ ਜੇ ਸ਼੍ਰੋਮਣੀ ਕਮੇਟੀ ਕੋਈ ਅਸੀਂ ਜਾਂਦੇ ਨਹੀਂ, ਅਸੀਂ ਬਾਈਕਾਟ ਕਰਦੇ ਹਾਂ, ਤੇ ਫਿਰ ਤੇ ਆ ਬੈਲ ਮੁਰੇ ਬਾਲ ਬੈਲ ਮੁਝੇ ਮਾਰ ਵਾਲੀ ਗੱਲ ਹੋਏਗੀ ਇਹਨਾਂ ਦੀ। ਫਿਰ ਆਪਣੇ ਪੈਰ ਤੇ ਕੁਹਾੜਾ ਨਹੀਂ, ਕੁਹਾੜੇ ਤੇ ਪੈਰ ਆਪ ਮਾਰਨਗੇ। ਉਹ ਫਿਰ ਆਪਣੇ ਹਿਸਾਬ ਨਾਲ ਰਿਪੋਰਟ ਦੇ ਦੇਗੀ, ਅਗਲੀ ਕਾਰਵਾਈ ਕਰ ਦੇਗੀ। ਤੁਹਾਨੂੰ ਪਤਾ ਹੋਏਗਾ ਇਹਨਾਂ ਨੇ ਇੱਕ ਐਫ ਆਈ ਆਰ ਨੰਬਰ ਇੱਕ ਸੌ ਅਠਾਹਠ ਸੱਤ ਬਾਰਾਂ ਦੋ ਹਜ਼ਾਰ ਪੱਚੀ ਨੂੰ ਦਰਜ ਕੀਤੀ ਸੀ। ਉਹਦੇ ਵਿੱਚ ਧਾਰਾ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ, ਇੱਕ ਸੌ ਵੀਹ ਬੀ, ਚਾਰ ਸੌ ਨੌ, ਚਾਰ ਸੌ ਪੈਂਹਠ ਆਈ ਪੀ ਸੀ ਲਾਈਆਂ ਸੀ ਇਹਨਾਂ ਨੇ। ਸੋਲਾਂ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀਗਾ, ਜਿਹਦੇ 'ਚ ਦੋ ਵਿਅਕਤੀ ਇਸ ਦੁਨੀਆ ਤੋਂ ਜਾ ਚੁੱਕੇ ਨੇ, ਬਾਕੀ ਚੌਦਾਂ ਰਹਿ ਗਏ। ਚੌਦਾਂ ਦੇ ਵਿੱਚੋਂ ਇੱਕ ਵਿਅਕਤੀ ਵਿਦੇਸ਼ 'ਚ ਬੈਠਾ ਕੈਨੇਡਾ ਦੇ ਵਿੱਚ, ਤਿੰਨ ਵਿਅਕਤੀ ਆਪਣੀ ਬੇਲ ਅਪਲਾਈ ਨਹੀਂ ਕੀਤੀ, ਦਸ ਨੇ ਅਪਲਾਈ ਕੀਤੀ, ਉਹਨਾਂ ਦੀ ਬੇਲ ਖਾਰਜ ਹੋ ਚੁੱਕੀ ਸੈਸ਼ਨ ਕੋਰਟ ਤੋਂ, ਹੁਣ ਹਾਈ ਕੋਰਟ ਜਾਣਗੇ ਉਹ। ਲੇਕਿਨ ਉਦੋਂ ਨਾਲ ਜਿਹੜਾ ਅਸੀਂ ਅਗਲੀ ਕਾਰਵਾਈ ਕਰਦੇ ਹਾਂ, ਉਹਨਾਂ ਨੇ ਛੇ ਮੈਂਬਰੀ ਕਮੇਟੀ ਬਣਾਤੀ।
ਹੂੰ।
ਇਹ ਛੇ ਮੈਂਬਰੀ ਕਮੇਟੀ ਜਿਹੜੀ ਆ ਉਹ ਸਾਰਿਆਂ ਨੂੰ ਪੁੱਛ ਪੜਤਾਲ ਕਰੇਗੀ, ਸਾਰਿਆਂ ਦੇ ਬਿਆਨ ਕਲਮਬੰਦ ਕਰੇਗੀ, ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਨੂੰ ਬੁਲਾਏਗੀ ਉਹਨਾਂ ਦੇ ਅਧਿਕਾਰੀਆਂ ਨੂੰ ਵੀ ਤੁਸੀਂ ਵੀ ਆਪਣੇ ਆ ਕੇ ਬਿਆਨ ਕਲਮਬੰਦ ਕਰੋ, ਤੁਸੀਂ ਹੁਣ ਤੱਕ ਕਾਰਵਾਈ ਕੀ ਕੀਤੀ ਹੈ ਤਾਂ ਕਿ ਸਾਨੂੰ ਥੋੜ੍ਹੀ ਜਿਹੀ ਸਹੂਲਤ ਹੋ ਜਾਵੇ।
ਜੀ।
ਲੇਕਿਨ ਸ਼੍ਰੋਮਣੀ ਕਮੇਟੀ ਵਾਲੇ ਇੰਨੇ ਕੁ ਬੇਵਕੂਫ ਹੈ ਕਿ ਕਹਿਣਗੇ ਅਸੀਂ ਵੀ ਜਾਈਏ ਜੀ, ਅਸੀਂ ਤੇ ਅਕਾਲ ਤਖਤ ਨੂੰ ਸਭ ਕੁਝ ਸਮਝਦਾ। ਉਹ ਯਾਰ ਅਕਾਲ ਤਖਤ ਕੋਲ ਕਿਹੜੀ ਝਾਂਸੀ ਦੀ ਤੋਪ ਚਲਾ ਦੂ, ਸਭ ਕੁਝ ਤਹਿਸ ਨਹਿਸ ਹੋ ਜਾਊਗਾ।
ਅਕਾਲ ਤਖਤ ਦਾ ਮੁੱਦਾ ਨਹੀਂ, ਇਹ ਕਾਨੂੰਨੀ ਮੁੱਦਾ ਵਾ। ਕਾਨੂੰਨੀ ਮੁੱਦੇ ਸ਼੍ਰੋਮਣੀ ਕਮੇਟੀ ਨੂੰ ਜਿਹੜੇ ਚੱਲਣੇ ਪੈਣੇ ਤੇ ਅਕਾਲ ਤਖਤ ਤੋਂ ਇਹੀ ਨਿਰਦੇਸ਼ ਹੋਏਗਾ
ਹੂੰ
ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਇਹਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕਰੇ ਜਾਂ ਕੋਰਟ ਚੈਲੰਜ ਕਰੇ, ਜਿਹੜੀ ਆ ਇਹ ਸਰਕਾਰ ਗਲਤ ਕਰ ਰਹੀ ਹੈ। ਸਰਕਾਰ ਗਲਤ ਨਹੀਂ ਕਰ ਰਹੀ, ਹਾਈ ਕੋਰਟ ਦੇ ਆਦੇਸ਼ਾਂ ਤੇ ਕਾਰਵਾਈ ਹੋ ਰਹੀ ਆ। ਇੱਥੇ ਚੁੱਪ ਕਰਕੇ ਸਰਕਾਰ ਨੇ ਆਪਣੀ ਸੀਪ ਨਹੀਂ ਲਵਾਉਣੀ ਤੁਹਾਨੂੰ ਬਚਾਉਂਦਿਆਂ ਬਚਾਉਂਦਿਆਂ ਜੀ।
ਤੇ ਭੱਟੀ ਸਾਹਿਬ, ਹੁਣ ਆਪਣੇ ਪੰਜਾਬ ਤੋਂ ਬੰਦੇ ਜਿਹੜੇ ਜਾਂਦੇ ਆ ਪੂਰੇ ਭਾਰਤ ਚੋਂ, ਪੰਜਾਬੀ, ਗੁਜਰਾਤੀ ਆ, ਸਾਊਥ ਇੰਡੀਆ ਤੋਂ, ਇਹ ਹੁਣ ਕਰੋੜ ਰੁਪਈਆ ਯੁਗਾਂਡਾ ਜਾਣ ਦਾ ਦਿਆ ਕਰਨਗੇ ਏਜੰਟਾਂ ਨੂੰ ਜਾਂ ਇਕਵਾਡੋਰ ਜਾਣ ਦਾ ਦਿਆ ਕਰਨਗੇ? ਕਿਉਂਕਿ ਟਰੰਪ ਸਾਹਿਬ ਕਹਿੰਦੇ ਵੀ ਮੈਂ ਨਾਗਰਿਕਤਾ ਨਹੀਂ ਦੇਣੀ, ਮੈਂ ਬਾ ਇੱਜ਼ਤ ਤੁਹਾਨੂੰ ਵੱਖ-ਵੱਖ ਦੇਸ਼ਾਂ 'ਚ ਭੇਜ ਦੇਣਾ।
ਵੇਖੋ, ਤੁਹਾਨੂੰ ਆਉਣ ਵਾਲੇ ਸਮੇਂ ਤੇ ਨਾ ਯੂਰਪੀਅਨ ਕੰਟਰੀ ਨੇ ਝੱਲਣਾ ਵਾ, ਨਾ ਅਮਰੀਕਾ ਨੇ ਝੱਲਣਾ, ਨਾ ਕੈਨੇਡਾ ਨੇ ਝੱਲਣਾ। ਕੈਨੇਡਾ ਦੀ ਕੱਲ੍ਹ ਦੀ ਆਬਾਦੀ ਦੀ ਗੱਲ ਆ ਗਈ, ਜਦੋਂ ਦੀ ਆਬਾਦੀ ਘਟਣੀ ਸ਼ੁਰੂ ਹੋ ਗਈ। ਉਹਦੇ ਦੋ ਤਿੰਨ ਕਾਰਨ ਨੇ। ਇੱਕ ਕਾਰਨ ਤੇ ਉਹਨਾਂ ਨੇ ਜਿਹੜੇ ਸੀ ਥੋਕ ਦੇ ਭਾਅ ਨਾਲ ਵੀਜ਼ੇ ਦੇਣੇ ਬੰਦ ਕਰ ਦਿੱਤੇ ਗਏ। ਦੂਸਰੀ ਚੀਜ਼, ਜਿਹੜੇ ਇਲੀਗਲ ਸੀ ਉਹ ਵਾਪਸ ਭੇਜਣੇ ਸ਼ੁਰੂ ਕਰਤੇ ਗਏ। ਤੀਸਰੀ ਚੀਜ਼, ਉੱਥੋਂ ਕੈਨੇਡੀਅਨ ਜਿਹੜੇ ਨੇ ਉਹ ਵੀ ਉੱਥੋਂ ਸ਼ਿਫਟ ਕਰ ਰਹੇ ਨੇ। ਉਹ ਕਿਉਂ ਸ਼ਿਫਟ ਕਰ ਰਹੇ ਨੇ? ਕਿਉਂ ਕੈਨੇਡਾ 'ਚ ਮਹਿੰਗਾਈ ਬਹੁਤ ਹੋ ਗਈ, ਦਾੜ੍ਹੀ ਤੋਂ ਮੁੱਛਾਂ ਲੰਮੀਆਂ ਲੰਮੀਆਂ ਹੁੰਦੀਆਂ ਜਾਂਦੀਆਂ। ਮਹਿੰਗਾਈ ਕਰਕੇ ਲੋਕ ਦੂਸਰੇ ਕੰਟਰੀ ਜਾ ਰਹੇ ਨੇ, ਜਿੱਥੇ ਕੋਈ ਸਸਤਾ ਮਾਲ ਹੈਗਾ, ਜਿੱਥੇ ਉਹਨਾਂ ਨੂੰ ਕੰਮ ਚੰਗਾ ਮਿਲ ਜੇ, ਸਸਤਾ ਮਾਲ ਮਿਲ ਜੇ, ਉੱਥੇ ਜਾ ਰਹੇ ਨੇ। ਤੇ ਕੱਲ੍ਹ ਦੀ ਖਬਰ ਸੀ ਵੀ ਕੈਨੇਡਾ ਦੀ ਆਬਾਦੀ ਘਟਣੀ ਸ਼ੁਰੂ ਹੋ ਗਈ ਹੈ। ਇਹਦਾ ਮਤਲਬ ਵੀ ਉਸੇ ਕਰਕੇ ਘਟ ਰਹੀ ਹੈ ਵੀ ਜਦੋਂ ਸਾਡੇ ਬੰਦੇ ਜਾਣੇ ਉੱਥੇ ਬੰਦ ਹੋ ਗਏ। ਕੈਨੇਡਾ ਨੇ ਵੀ ਫੈਸਲਾ ਕੀਤਾ ਵੀ ਜਿਹੜੇ ਸਾਡੇ ਕੋਲ ਇਲੀਗਲ ਉਹ ਸਾਰੇ ਅਸੀਂ ਵਾਪਸ ਭੇਜਾਂਗੇ। ਅਸੀਂ ਸੱਤ ਹਜ਼ਾਰ ਬੰਦਾ ਮੇਰੇ ਖਿਆਲ ਸ਼ਾਇਦ ਉਹਨਾਂ ਦੇ ਵੱਖ ਕੈਂਪਾਂ 'ਚ ਪਿਆ ਵਾ। ਉਹ ਇਕੱਲਾ ਸਾਡਾ ਨਹੀਂ, ਉਹ 'ਚ ਪਾਕਿਸਤਾਨ ਵੀ ਹੈਗਾ, ਉਹ 'ਚ ਹੋਰ ਕੰਟਰੀ ਵੀ ਹੈਗੇ ਆ, ਪੰਜਾਬ ਵੀ ਹੈਗਾ, ਉਹਦੇ 'ਚ ਪੂਰਾ ਇੰਡੀਆ ਵੀ ਹੈਗਾ ਵਾ, ਉਹ 'ਚ ਲੰਕਾ ਵੀ ਹੈਗਾ, ਸਾਰੇ ਕੰਟਰੀ ਵਿੱਚ ਹੈਗੇ। ਇਸ ਕਰਕੇ ਉਹਨਾਂ ਨੂੰ ਵਾਪਸ ਭੇਜਣ ਦੀਆਂ ਤਿਆਰੀਆਂ ਨੇ। ਤੇ ਜਿਹੜੀ ਗੱਲ ਤੁਸੀਂ ਗੱਲ ਕੀਤੀ ਆ ਵੀ ਟਰੰਪ ਨੇ ਇੰਨੀ ਗੱਲ ਵੀ ਲਾਗਲੇ ਦੇਸ਼ਾਂ ਦੇ ਅਸੀਂ ਭੇਜਾਂਗੇ ਉਹਨਾਂ ਨੂੰ, ਲਾਗਲੇ ਦੇਸ਼ ਕਿੱਥੇ ਭੇਜੋਗੇ ਤੁਸੀਂ? ਜਿਹੜੀ ਯੁਗਾਂਡਾ ਦੀ ਗੱਲ ਕੀਤੀ ਆ, ਜਿਹੜਾ ਆਪ ਭੁੱਖਾ ਮਰਦਾ ਤੁਹਾਨੂੰ ਰੁਜ਼ਗਾਰ ਕਿੱਥੋਂ ਦੇ ਦੂਗਾ?
ਇਹ ਇਹੋ ਤੇ ਉਹਦੀ ਸਿਆਸਤ ਆ।
ਇਸ ਕਰਕੇ ਉਹ ਕਹਿੰਦਾ ਵੀ ਇੱਥੋਂ ਇਹਨਾਂ ਨੂੰ ਭੇਜ ਦੇ, ਇੱਥੋਂ ਉੱਥੋਂ ਆਪੇ ਗੱਪ ਆਪਣੇ ਦੇਸ਼ੋਂ ਚਲੇ ਜਾਣਗੇ, ਅਸੀਂ ਕੀ ਲੈਣਾ ਇਹਦੇ ਚੋਂ। ਲੇਕਿਨ ਉੱਥੋਂ ਦੇ ਲੋਕ ਜਿਹੜੇ ਨੇ, ਉੱਥੋਂ ਦੇ ਬਿਲਡਰ ਜਿਹੜੇ ਨੇ, ਉੱਥੋਂ ਦੇ ਵਪਾਰੀ ਜਿਹੜੇ, ਉਹ ਟਰੰਪ ਦੇ ਬਹੁਤ ਖਿਲਾਫ ਨੇ ਉੱਥੇ ਇਸ ਵਕਤ ਵੀ ਸਾਡਾ ਬੇੜਾ ਗਰਕ ਕਰਤਾ। ਜਿਹੜਾ ਕੰਮ ਅਸੀਂ ਇਹਨਾਂ ਦੇ ਕੋਲੋਂ ਪੰਜਾਹ ਡਾਲਰ ਚ ਕਰਾਉਂਦੇ, ਸਾਡਾ ਹੁਣ ਉਹ ਢਾਈ ਸੌ ਡਾਲਰ ਚ ਹੁੰਦਾ।
ਹੂੰ।
ਇਸ ਕਰਕੇ ਉਹ ਉਹਦੇ ਖਿਲਾਫ ਨੇ ਟਰੰਪ ਦੇ। ਹੁਣ ਆਉਣ ਵਾਲੇ ਸਮੇਂ 'ਚ ਵੇਖੋ ਵੀ ਇਹ ਇੰਨੀ ਗੱਲ ਇਹਨੇ ਕਹਿ ਦਿੱਤੀ ਆ ਵੀ ਸਤਿਕਾਰ ਕਰਦੇ ਤੇ ਆਉਣ ਵਾਲਿਆਂ ਦਾ, ਲੇਕਿਨ ਨਾਲ ਦੇ ਕੰਟਰੀ 'ਚ ਹੀ ਭੇਜਾਂਗੇ, ਸਾਡੀ ਪਾਪੂਲੇਸ਼ਨ ਜਿਹੜੀ ਆ ਉਹ ਲੋੜ ਤੋਂ ਵੱਧ ਗਈ ਆ, ਅਸੀਂ ਪਾਪੂਲੇਸ਼ਨ ਘਟਾਉਣੀ ਆ ਆਪਣੀ। ਉਹ ਕਿੰਨੇ ਕੁ ਭੇਜਦੇ ਆ, ਕੀ ਕਰਦੇ, ਇਹ ਨਹੀਂ ਪਤਾ ਹੁਣ ਜੀ।
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।